ਮੈਂ ਕਿਉਂ ਵਰਤ ਰੱਖੂੰਗਾ ਨਾਲੇ?
ਲੈ।
ਉਹੀ ਜਵਾਕਾਂ ਨੂੰ ਗੱਲਾਂ ਇਹਦੇ ਕੋਲ ਤਾਂ।
ਇਹ ਰੱਖਣਾ ਰੱਖਣਾ, ਮੈਂ ਕਿਹਾ ਚੱਲ ਰੱਖ ਲਓ ਫਿਰ।
ਅੱਛਾ, ਬਾਈ ਨੇ ਧੱਕੇ ਨਾਲ ਹੀ ਰੱਖ ਲਿਆ ਵਰਤ ਹੈ?
ਹੋਰ ਤੇਰੇ ਫਿਰ ਉਹੀ ਕਹਿਣ ਆ ਗਈਆਂ, ਇਹ ਹੱਦ ਹੁੰਦੀ ਆ। ਮੇਰੀ ਸੁਣ ਗੱਲ, ਹੁਣ ਥੋੜਾ ਜਿਹਾ ਟਾਈਮ ਰਹਿ ਗਿਆ, ਇਹਨੇ ਕਹਾਣੀ ਸੁਣਾ ਦੇਣਗੇ, ਫਿਰ ਆਪਾਂ ਫਰੂਟ ਖਾ ਲਾਂਗੇ। ਹੁਣ ਨਾਲੇ ਮੇਰੀ ਉਹ ਵੱਡੀ ਸਾਹਮਣੇ ਇੱਜ਼ਤ ਬਣੀ ਹੋਈ ਆ ਵੀ ਹਾਂ ਇਹਨੇ ਵੀ ਰੱਖ ਲਿਆ, ਉਹ ਤਾਂ ਨਹੀਂ ਐ ਇਕੱਲੀ ਕਹਾਉਣ ਵਾਲੀ ਵੀ ਮੇਰੇ ਵਾਲੇ ਨੇ ਵਰਤ ਰੱਖਿਆ।
ਮੇਰੀ ਸੁਣ ਲੈ ਗੱਲ, ਭੁੱਖ ਲੱਗਿਆ ਹੈ।
ਹਾਂ, ਫੇਰ ਕਿੱਡੀ ਕੁ ਗੱਲ ਹੋ ਗਈ, ਕੁਛ ਨਹੀਂ ਹੁੰਦਾ ਹੈਗਾ, ਇੰਨੇ ਨੂੰ ਕੀ ਹੋ ਜੂਗਾ, ਉਹ ਲੱਗ ਜਾਂਦੇ ਆ ਕਰਨਾ। ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ, ਬਸ ਥੋੜਾ ਜਿਹਾ ਟਾਈਮ ਰਹਿ ਗਿਆ, ਰੱਖ ਲਓ।
ਕਿੱਥੇ ਰੱਖਾਂ ਦਾ
ਨਾਲੇ ਮੇਰਾ ਨਾ ਯਕੀਨ ਨਾ ਤੋੜਦੀ, ਐਵੇਂ ਨਾ ਉਹ ਕਰੀ ਜਾਇਆ ਕਰ, ਫਿਰ ਮੈਨੂੰ ਬਹੁਤ ਬੁਰਾ ਲੱਗੂਗਾ।
ਕੋਈ ਨੀ, ਚੰਗਾ।
ਫਿਰ ਤੈਨੂੰ ਉਹ ਤੋਂ ਬਾਅਦ ਮੇਰੇ ਗੁੱਸੇ ਦਾ ਪਤਾ ਹੀ ਆ ਨਾਲੇ।
ਉਹ ਚੰਗਾ ਫਿਰ ਹੁਣ।
ਊਂ ਬਸ।
ਪਿਆਰ ਨਾਲ ਕਹੀਏ, ਸੁਣਦੀ ਨੀ ਗੱਲ।
ਚੰਗਾ ਚੰਗਾ ਚੰਗਾ, ਠੀਕ ਹੈ ਠੀਕ ਹੈ, ਚੰਗਾ।
ਉਰੇ ਆਵੇ ਮੁੰਡਿਆ।
ਹਾਂ ਮਾਂ।
ਐਂ ਦੱਸ ਪਹਿਲਾਂ ਤਾਂ ਤੂੰ ਮੈਨੂੰ, ਆਹ ਤਾਂ ਤੈਨੂੰ ਪਸੰਦ ਨਹੀਂ ਸੀਗੀਆਂ ਪੈਂਟਾਂ ਪੁੰਟਾਂ ਜਿਹੀਆਂ ਤਾਂ। ਅੱਜ ਮੈਨੂੰ ਐ ਲੱਗਦਾ ਵੀ ਖੇਤ ਖੂਤ ਗਿਆ ਹੀ ਨਹੀਂ ਹੋਣਾ ਤੂੰ।
ਖੇਤ ਤਾਂ ਮੈਂ ਸਵੇਰੇ ਕਰਿਆ ਸੀ ਕੰਮ ਜਿਹੜਾ ਕਰਨਾ ਸੀਗਾ, ਮੈਂ ਤਾਂ ਮਾਨਸਾ ਵਗ ਗਿਆ ਸੀਗਾ।
ਮੈਨੂੰ ਤਾਂ ਅੱਜ ਲੱਗਦਾ ਨਹੀਂ ਵੀ ਖੇਤ ਗਿਆ ਹੋਵੇਂਗਾ ਤੂੰ। ਅੱਗੇ ਤੇਰੇ ਪਜਾਮਾ ਕੁੜਤਾ ਪਾਇਆ ਹੁੰਦਾ।
ਉਹ ਮੈਂ ਕਿਹਾ ਇਹ ਵੀ ਪਾ ਕੇ ਦੇਖ ਲਈਏ, ਪਈਆਂ ਭੀੜੀਆਂ ਹੋ ਗਈਆਂ ਪਹਿਲਾਂ ਹੀ ਇਹ।
ਅੱਛਾ, ਵੀ ਪਾ ਕੇ ਦੇਖ ਲਈਏ।
ਹੋਰ ਮੈਂ ਕਿਹਾ ਚੱਲ ਮਾਨਸਾ ਗਿਆ ਸੀ, ਮੈਂ ਬਾਹਾ ਕੁੜਤਾ ਮੈਂ ਭੈੜਾ ਜਿਹਾ ਲੱਗਦਾ, ਮੈਂ ਪਾਇਆ ਰੋਜ਼, ਅਗਲਾ ਕਹਿੰਦਾ ਇੱਕੋ ਕੁੜਤਾ ਮੈਂ ਉਹੀ ਦੱਬੀ ਰੱਖਦਾ।
ਕੰਮ ਆਲੇ ਤਾਂ ਫਿਰ ਕੁੜਤੇ ਪਜਾਮੇ ਸੋਹਣੇ ਲੱਗਦੇ ਆ, ਇਹ ਕੀ ਸੋਹਣਾ ਲੱਗਦਾ, ਅਗਲਾ ਕਹਿੰਦਾ ਟੌਰ ਕੱਢੀ ਫਿਰਦਾ ਹੈਗਾ।
ਟੌਰਾਂ ਕਾਹਦੀਆਂ ਨੇ, ਮਾਨਸਾ ਗਿਆ ਸੀ ਮੈਂ ਤਾਂ।
ਚੱਲ ਚੰਗਾ, ਮਾਨਸਾ ਚ ਆਇਆ ਤਾਂ ਹੁਣ ਤੂੰ ਮੈਨੂੰ ਐ ਦੱਸ ਵੀ ਰੋਟੀ ਰੂਟੀ ਖਾ ਲਈ ਕਿ ਨਾ?
ਅਸੀਂ ਤਾਂ ਮਾਨਸਾ ਕੁਛ ਖਾਇਆ ਸੀ।
ਉਸ ਕੀ ਖਾਇਆ ਆ?
ਖਾਇਆ ਉੱਥੇ ਉਹ ਸੀਗੇ, ਉਹਨੇ ਉਹ ਗੱਲ ਪਨੀਰ ਪਕੌੜਾ ਜਿਹਾ ਬਣਾਉਣਾ ਸੀਗਾ ਤੇ ਉਹ ਖਾ ਕੇ ਆ ਗਏ ਸੀ।
ਬੇਬੇ, ਕੁਛ ਨਹੀਂ ਖਾਧਾ ਇਹਨੇ, ਇਹਨੇ ਰੱਖਿਆ ਵਰਤ।
ਚੱਲ ਵੇ, ਊਈਂ ਭੌਂਕੀ ਜਾਂਦਾ ਹੈ, ਰੱਖਿਆ ਇਹਨੇ ਵਰਤ।
ਓਏ ਮਰੀ ਜਾਂਦਾ। ਮੈਂ ਕਿਉਂ ਰੱਖੂੰਗਾ ਵਰਤ? ਨਾਲੇ ਬੁੜੀਆਂ ਰੱਖਦੇ ਹੁੰਦੇ ਵਰਤ, ਬੰਦੇ ਥੋੜੀ ਰੱਖਦੇ ਆ।
ਮੈਂ ਤਾਂ ਕਦੇ ਹਰ ਵਾਰ ਸੁਣਿਆ ਨਹੀਂ ਵੀ ਬੰਦੇ ਵਰਤ ਰੱਖਦੇ ਹੈਗੇ।
ਊਂ ਮਰੀ ਜਾਂਦਾ ਵਾ ਇਹ।
ਓਏ ਨਵਾਂ ਰਿਵਾਜ ਚਲਾਇਆ ਹੈ ਭਾਈ ਨੇ। ਲੈ ਤੈਨੂੰ ਕੀ ਪਤਾ ਹੈ?
ਆਹ, ਮੈਨੂੰ ਪਤਾ ਨਹੀਂ, ਮੈਂ ਐਡੀ ਐਵੇਂ ਹੋ ਗਈ।
ਲੈ।
ਜਾਣ ਕੇ ਮਾਰਦਾ ਗਪੌੜੇ ਇਹ।
ਮੈਂ ਤਾਂ ਐਂ ਕਹਿੰਦਾ ਹੁਣ ਵੀ ਲੜ ਪੈਣਗੇ ਮਾਂ ਪੁੱਤ ਇਹ ਦੋਨੇ।
ਲੈ ਮਾਂ, ਤੈਨੂੰ ਵਿਸ਼ਵਾਸ ਨਹੀਂ ਮੇਰੇ ਤੇ?
ਉਹੀ ਤਾਂ ਗੱਲ ਆ।
ਮੈਂ ਨੀ ਯਕੀਨ ਕਰਦੀ ਵੇ।
ਉਹ ਟਿਕ ਜਾ ਓਏ।
ਵੇ ਮੈਂ ਤਾਂ ਕਦੇ ਸੁਣਿਆ ਨਹੀਂ ਚੜ੍ਹਦੇ ਲਹਿੰਦੇ ਚ ਵੀ ਬੰਦੇ ਵੀ ਕਿਤੇ ਵਰਤ ਰੱਖਦੇ ਹੁੰਦੇ ਆ।
ਲੈ ਆਪਣੇ ਭਾਈ ਨੇ ਰੱਖਿਆ ਮੇਰੇ ਭਾਈ ਨੇ।
ਉਹ ਮਰੀ ਜਾਂਦਾ ਪਕਾਈ ਇਹ। ਮੈਂ ਕਿਉਂ ਵਰਤ ਰੱਖੂੰਗਾ ਨਾਲੇ?
ਲੈ।
ਉਹੀ ਜਵਾਕਾਂ ਨੂੰ ਗੱਲਾਂ ਇਹਦੇ ਕੋਲ ਤਾਂ।
ਉਹੀ ਤਾਂ ਗੱਲ ਆ, ਚੱਜ ਦੀ ਗੱਲ ਕੋਈ ਕਰਦਾ ਹੁੰਦਾ ਇਹ? ਮੈਂ ਕਰੋ ਟਿਕ ਕੇ, ਮੈਂ ਤੈਨੂੰ ਸਾਲ ਤੂੰ ਖੌਫ ਦੇਖਾਂਗਾ।
ਚੱਜ ਦੀ ਗੱਲ। ਲੁਕੋ ਵਾਲਾ ਲੁਕੋਈ ਚੱਲ, ਇਹ ਤਾਂ ਬਾਹਰ ਆਉਣੀ ਆ।
ਖੇਤ ਤਾਂ ਕੰਮ ਨਹੀਂ ਹੁੰਦਾ ਹੈਗਾ, ਅੱਗ ਤੇ ਫੂਸ ਰਹਿਣਾ ਪਾਉਣਾ ਸਾਰਾ ਦਿਨ।
ਤੇ ਖੇਤ ਮੈਂ ਹੀ ਜਾ ਕੇ ਆਇਆ, ਆਪ ਤਾਂ ਟੋਰ ਨਾਲ ਬੈਠਾ ਘਰੇ।
ਫਿਰ ਕਿਉਂ ਅੱਗ ਤੇ ਫੂਸ ਪਾਉਣਾ ਤੂੰ?
ਲੈ ਅੱਗ ਦੀ ਫੂਸ ਪਾਉਣ ਕਿਹੜੀ ਗੱਲ ਐ ਇਹ ਚ? ਜਿਹੜੀ ਸੱਚਾਈ ਦੱਸ ਰਿਹਾ ਮੈਂ ਤਾਂ ਬੇਬੇ ਨੂੰ। ਕਿ ਹੈਗਾ ਬੰਦੇ ਵੀ ਤੀਵੇਂ ਬਣਨ ਲੱਗ ਗਏ।
ਊਂ ਤਾਂ ਲੈ।
ਲੈ ਸੁਣ ਲਾ।
ਸੁਣ ਲਈ।
ਬਾਕੀ ਯਾਰ ਮੰਮੀ ਜੇ ਹਰਜ ਕੇ ਜੇ ਮੰਨ ਲਾ ਬੰਦੇ ਨੇ ਮੰਨ ਲਾ ਵਰਤ ਰੱਖ ਲਿਆ, ਦੋਹਾਂ ਜੀਆਂ 'ਚ ਪਿਆਰ ਹੀ ਵੱਧਦਾ ਗਾ ਫਿਰ, ਇਹ 'ਚ ਕਿੱਡੀ ਗੱਲ ਆ?
ਤੈਨੂੰ ਦੱਸਿਆ ਤਾਂ ਹੈ।
ਅੱਛਾ, ਇਹ ਪਿਆਰ ਉਹਦਾ ਹੀ ਬੇਬੇ।
ਨਾ ਜੇ ਮੰਨ ਲਾ ਰੱਖ ਲਿਆ ਮੈਂ ਮੰਨ ਲਾ, ਫਿਰ ਇਹ 'ਚ ਕਿੱਡੀ ਗੱਲ ਆ?
ਮੰਨ ਲਾ ਕਿ ਰੱਖ ਹੀ ਲੈ ਤੂੰ, ਸਿੱਧਾ ਹੀ ਕਹਦੇ ਬੇਬੇ ਨੂੰ, ਮੰਨ ਲਾ ਕੀ।
ਮੈਂ ਰੱਖੇ ਹੀ ਨਹੀਂ।
ਲੈ, ਇਹਨੇ ਮੁੱਕਰੀ ਜਾਂਦਾ।
ਮੈਂ ਤਾਂ ਯਕੀਨ ਮੰਨਦੀ ਨਹੀਂ ਵੀ ਇਹਨੇ ਵਰਤ ਰੱਖਿਆ ਹੋਣਾ।
ਚੱਲ ਨਾ ਮੰਨ ਬੇਬੇ।
ਇਹਦੇ ਕਰੀ ਵੀ ਨਾ ਯਕੀਨ, ਇਹ ਸੜੇ ਹਾਣ ਤੇ ਆਈਆਂ ਇਹ।
ਮੈਨੂੰ ਪਤਾ ਮੈਨੂੰ ਪਤਾ ਹੈ ਤਾਂ ਮੈਨੂੰ।
ਆਪ ਹੀ ਸੜੇ ਹਾਣਾ ਮੈਂ ਤਾਂ।
ਹਾਂ,
ਆਪ ਹੀ ਸੜੇ ਹਾਂ ਸਵੇਰੇ ਤੇ ਬੈਠਾ ਹੈ।
ਕਿਉਂ ਇਹ ਸਾਰਾ ਦਿਨ ਇਹਦੇ ਕੋਲ ਚੌੜ ਵਾਲੀਆਂ ਗੱਲਾਂ, ਬਸ ਉਹੀ ਜਵਾਕਾਂ ਵਾਲੀਆਂ, ਕਦੇ ਉਹਦੇ ਉਂਗਲ ਆਇਆ ਕਦੇ ਉਹਦੇ ਉਂਗਲ।
ਆਪ ਦਾ ਦੱਸਦਾ ਨਹੀਂ ਜਨਾਨੀ ਥੱਲੇ ਲੱਗਿਆ ਹੋਇਆ ਇਹ।
ਫੇਰ ਆਪਦੀ ਕਰਤੂਤ ਦੱਸਦਾ ਦੇਖ ਲੈ।
ਅੱਛਾ ਠੀਕ ਹੈ।
ਹਾਂ, ਤੈਨੂੰ ਕਿਹੜਾ ਪਤਾ ਨਹੀਂ ਗਾ ਹੁਣ?
ਦੂਜਾ ਬੰਦਾ ਹੀ ਕਹਿੰਦਾ ਹੁੰਦਾ, ਜਿਹੜਾ ਆਪ ਲੱਗਿਆ ਹੁੰਦਾ ਉਹੀ ਕਹਿੰਦਾ ਹੁੰਦਾ।
ਹਾਂ,
ਪਤਾ ਮੈਨੂੰ ਤਾਂ ਪਤਾ ਸਾਰੇ। ਚੱਲ ਹੁਣ ਤੁਹਾਡੀ ਕਾਹਦੀ ਜਦਾਈ ਹੈ ਫਿਰ? ਹੁਣ ਤੁਸੀਂ ਐਂ ਦੱਸੋ ਮੈਨੂੰ, ਚਾਹ ਪਾਣੀ ਪੀ ਲਓ ਜਾ ਕੇ।
ਨਾ ਨਾ, ਆਪਣੀ ਕਾਹਦੀ ਜਦਾਈ। ਨਹੀਂ,
ਪੀਨੇ ਕੋ ਨਹੀਂ ਚਾਹ ਪਾਣੀ ਦਾ।
ਹਾਂ,
ਰੋਟੀ ਖਵਾਉਣਾ, ਮੈਂ ਰੋਟੀ ਖਵਾਉਣਾ ਜਾ ਕੇ ਉਹਨੂੰ। ਯਾਰ
ਮੈਂ ਤਾਂ ਬਈ ਖਾ ਆਇਆ, ਮੈਂ ਤਾਂ ਲੋੜ ਨਹੀਂ ਰੋਟੀ ਦੀ, ਮੈਂ ਤਾਂ ਖਾ ਕੇ ਆਇਆ।
ਅੱਛਾ, ਇੱਕ ਵਾਰੀ ਫੇਰ ਖਾ ਬੇਬੇ ਮੂਹਰੇ, ਬੇਬੇ ਬਾਕੀ ਦਾ ਰੋਟੀ।
ਹਾਂ, ਅੱਜ ਤਾਂ ਪਨੀਰ ਪਕੌੜਾ ਖਾ ਕੇ ਆਇਆ ਸੀ, ਗੱਲ ਦੱਸਾਂ।
ਉਹ ਰਹਿਣ ਦੇ ਪੱਕੇ, ਕਿਹੜਾ ਆਪਣੀ ਖੱਟ ਜਾਣਦਾ।
ਹਾਂ, ਜਾ ਕੇ ਆਇਆ ਸੀ।
ਅੱਛਾ, ਕੱਲਾ ਕੱਲਾ ਜਾਇਆ ਐਵੇਂ।
ਚੱਲ ਇਹਦੀ ਬਕਵਾਸ ਸੁਣ ਲੈ ਜੇ ਤੇਰੇ ਕੋਲ ਟਾਈਮ ਹੈਗਾ, ਮੈਂ ਤਾਂ ਜਾਣਾ ਆਪਦਾ।
ਟਾਈਮ ਹੀ ਹੈ ਮੇਰੇ ਕੋਲ ਤਾਂ, ਮੈਂ ਕਿਹੜਾ ਚਰਖੜਾ ਹੈ।
ਕਿਉਂ ਭੱਜ ਗਿਆ ਦੇਖ।
ਵੇ ਚੱਲ ਕੋਈ ਨੀ, ਕਾਹਨੂੰ ਕਹੀ ਜਾਂਦਾ ਐਵੇਂ ਤੂੰ?
ਉਹ ਮੈਂ ਤਾਂ ਕੀ ਕਹਿੰਦਾ, ਸੱਚਾਈ ਦੱਸੀ ਹੈ।
ਤੈਨੂੰ ਪੱਕਾ ਪਤਾ ਹੈਗਾ ਕਿ ਤੂੰ ਹੀ ਤਾਂ ਨੀ ਰੱਖ ਲਿਆ, ਉਹਨੂੰ ਕਹੀ ਜਾਂਦਾ?
ਲੈ ਨਾ, ਮੈਂ ਕਾਹਦੇ ਵਾਸਤੇ ਰੱਖਣਾ ਹੈ, ਮੈਂ ਟੀਮ ਵਾਲੇ ਕੰਮ ਨਹੀਂ ਕਰਦਾ।
ਕੀ ਆ, ਮੈਂ ਕਿਤੇ ਆਪ ਰੱਖ ਕੇ ਕਹਿੰਦਾ ਉਹ, ਮੈਂ ਉਹਨੂੰ ਕਹਿ ਦਿਆਂ।
ਨਾ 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 ਨਾ, ਆਪਾਂ ਕਿਉਂ ਰੱਖਣਾ।
ਅੱਛਾ ਚੱਲ ਚੰਗਾ ਫਿਰ, ਜੇ ਨਹੀਂ ਰੱਖਿਆ ਤਾਂ।
ਮਰੀ ਜਾਂਦਾ ਪਕਾਈ ਬੈਠਾ ਲੈ, ਜਾਣ ਜਾਣ ਕਿਆ ਕੱਲੀ ਮੌਤ ਨਹੀਂ। ਐ ਤਾਂ ਹੈ ਨਹੀਂ ਵੀ ਕੋਈ ਜਾ ਕੇ ਕੰਮ ਕਰ ਲਾਂ ਜਾ ਕੇ, ਉਥੇ ਕੰਨ ਭਰੀ ਜਾਂਦਾ ਬੈਠਾ ਉਹਦੇ। ਉਰੇ ਆ ਓਏ,
ਹਾਂ ਬਾਈ,
ਇੱਧਰ ਬੈਠਾ ਜਾ।
ਕੀ ਗੱਲ ਹੋ ਗਈ?
ਨਾ ਕੀ ਪਕਾਈ ਮਾਰਦਾ ਸੀ ਮਾਂ ਕੋਲੇ, ਦੱਸੀ
ਭਕਾਈ ਕੀ ਮਾਰੀ ਹੈ? ਸੱਚ ਦੱਸਿਆ ਮੈਂ ਤਾਂ ਯਾਰ ਹੁਣ।
ਨਾ, ਤੈਨੂੰ ਕੀ ਪਤਾ ਵੀ ਮੈਂ ਵਰਤ ਰੱਖਿਆ ਗਾ?
ਲੈ ਪਤਾ ਮੈਨੂੰ, ਦੱਸਿਆ ਮੇਰੇ ਨੇ, ਤੇਰੀ ਭਾਬੀ ਨੇ।
ਅੱਛਾ, ਤੈਨੂੰ ਦੱਸਤਾ ਹੈ।
ਲੈ ਕਿਉਂ ਦੱਸੂ ਕਿਉਂ ਨਹੀਂ ਮੈਨੂੰ, ਤੇਰਾ ਕੰਮ ਥੋੜੀ ਹੈ ਬੱਚੇ ਗੱਲਾਂ ਲੁਕੋ ਕੇ ਰੱਖੋ ਬਈ।
ਆਹੋ, ਮੈਂ ਜੋ ਰੱਖੇ ਨਹੀਂ ਵਰਤ, ਕੀ ਭਕਾਈ ਮਾਰੀ ਜਾਂਦਾ ਤੂੰ ਉਹਦੇ ਕੋਲੇ?
ਉਹ ਕੋਈ ਨਾ, ਵਰਤ ਤਾਂ ਤੇਰੇ ਭਰਾ ਨੇ ਰੱਖਿਆ ਹੋਇਆ ਹੈ।
ਅੱਛਾ ਓਏ, ਨਾ ਤੂੰ ਮੈਨੂੰ ਹੀ ਭੰਡੀ ਗਿਆ ਫਿਰ ਉੱਥੇ ਮਾਂ ਕੋਲੇ,
ਅੱਛਾ ਹੋਏਗੀ ਫਿਰ ਕਿਵੇਂ ਭੰਨਤਾ ਜੀ?
ਤੂੰ ਤਾਂ ਤੀਵੇਂ ਨਾਲ ਵੀ ਟੱਪ ਗਿਆ ਫਿਰ ਇਸ ਹਿਸਾਬ ਨਾਲ ਤਾਂ।
ਅੱਛਾ ਜੀ, ਤੂੰ ਤਾਂ ਤੀਵੀਂ ਬਣਿਆ ਬੈਠਾ ਇਸ ਟਾਈਮ, ਵਰਤ ਤੂੰ ਵੀ ਰੱਖਿਆ ਹੈ।
ਉਹ ਫਿਰ ਮੰਨਣੀ ਤਾਂ ਪੈਂਦੀ ਆ, ਫਿਰ ਤੂੰ ਬਿਨਾਂ ਗੱਲ ਤੋਂ ਢੋਲ ਵਜਾਈ ਜਾਂਦਾ, ਲੋਕਾਂ ਨੂੰ ਦੱਸਦਾ ਵੀ ਵਰਤ ਰੱਖਿਆ ਉਹਦੇ ਹੈ।
ਢੋਲ ਤਾਂ ਵਜਾ। ਫਿਰ ਕੀ ਹੋਇਆ?
ਨਾ ਮੈਨੂੰ ਐਂ ਦੱਸ, ਭੁੱਖ ਤਾਂ ਨੀ ਲੱਗੀ?
ਭੁੱਖ ਤਾਂ ਲੱਗੀ ਪਈ ਐ।
ਮੈਨੂੰ ਤਾਂ ਯਾਰ ਲੱਗੀ ਨੀ, ਉਹ ਵੀ ਮੈਂ ਕਿਹਾ ਕਿਤੇ ਮੈਨੂੰ ਐ ਪਹਿਲਾਂ ਲੱਗਿਆ, ਮੈਂ ਕਿਹਾ ਔਖਾ ਜਿਹਾ ਹੋਊਗਾ, ਸਵੇਰੇ ਚੂਰੀ ਨਾਲ ਡੱਕ ਲਿਆ, ਹੁਣ ਉਹੀ ਗੱਲ ਕਹਾਣੀ ਸੁਣ ਕੇ ਫਲ ਫਰੂਟ ਖਾ ਲਾਂਗੇ ਕੋਈ।
ਨਾ ਉਹ ਚੂਰੇ ਦਾ ਡੱਕ ਲਏ, ਚੂਰੇ ਦਾ ਫੁੱਲ ਹੋ ਗਏ। ਮੈਨੂੰ ਤਾਂ ਐ ਸੀ ਵੀ ਸਾਹ ਦਿਨ ਕੱਢਣਾ ਹੈ।
ਤੈਂ ਆਖਿਆ ਵੀ ਹੁਣ ਕਿਹੜਾ ਭੁੱਖ ਲੱਗਣਾ,
ਮੈਂ ਤਾਂ ਪਾਲ ਦੇਸੀ ਘਿਓ ਰੱਜ ਕੇ ਉਦੋਂ ਖਾਧੀ ਹੋਈ ਚੂਰੀ, ਢਿੱਡ ਤਾਂ ਭਰ ਗਿਆ ਉਦੋਂ। ਹੁਣ ਤਾਂ ਐ ਸਾਹ ਦਿਨ ਟੱਪ ਜੂਗਾ। ਹੁਣ ਤਾਂ ਖੁੱਡਾ ਰੜੀ ਜਾਂਦਾ ਮੇਰਾ, ਮੈਂ ਕੀ ਕਰਾਂ?
ਖਾ ਲਾ ਫਿਰ।
ਐਵੇਂ ਖਾ ਲਈਏ, ਵਿਸ਼ਵਾਸ ਥੋੜੀ ਤੋੜਨਾ।
ਆਹੋ,
ਆਹੋ ਕੀ
ਤੇਰੇ ਤਾਂ ਯਕੀਨ ਜੇ ਤਾਂ ਮੈਨੂੰ ਹੈ ਨਹੀਂ ਆ।
ਅੱਛਾ, ਦੇਖ ਲਈ, ਰੱਖ ਕੇ ਰੱਖੂ ਨਾਲੇ।
ਹਾਂ, ਦੇਖ ਲਾਂਗੇ ਫਿਰ ਕਿਹੜਾ ਰੱਖਦਾ ਤੇ ਕਿਹੜਾ ਤੋੜਦਾ, ਦੇਖਾਂਗੇ।
ਕੋਈ ਨਾ, ਰਾਤ ਪੈਂਦੀ ਹੈ।
ਮੈਂ ਹਾਂ, ਮੈਂ ਤਾਂ ਨਹੀਂ ਖਾਂਦਾ ਹੈਗਾ ਹੱਥਾਂ ਤੱਕ।
ਉਹ ਤੇਰਾ ਵੀ, ਤੈਨੂੰ ਵੀ ਜਾਣਦਾ ਮੈਂ।
ਮੈਂ ਤਾਂ ਬਈ ਪਤਾ ਰੋਟੀ ਕੇ ਰਹਾ ਕੇ ਹੱਥ ਨਹੀਂ ਖਾਂਦੇ ਹੁੰਦੇ ਰੋਟੀ, ਮੈਨੂੰ ਤਾਂ ਭੁੱਖ ਹੀ ਨਹੀਂ ਲੱਗਦੀ, ਮੈਂ ਦੁਪਹਿਰੇ ਖਾਂਦੇ ਹੀ ਨਹੀਂ, ਮੈਨੂੰ ਕੀ ਭੁੱਖ ਲੱਗਣੀ ਹੈ।
ਨਾਲੇ ਤੇਰਾ ਸਰਦਾ ਹੈ, ਉਹ ਨਾਲੇ ਤੇਰਾ ਸਰਦਾ ਹੈ। ਅੱਜ ਖੇਤ ਗਿਆ ਤੂੰ? ਖੇਤ ਜਾ ਕੇ ਆਇਆ ਮੈਂ, ਭੁੱਖ ਤਾਂ ਲੱਗਣੀ ਹੈ ਮੈਨੂੰ। ਤੂੰ ਘਰੇ ਬੈਠਾ ਹੈ।
ਫਿਰ ਨਾ ਕਰ ਕੰਮ ਖੇਤ ਦਾ ਇੱਕ ਦਿਨ, ਫਿਰ ਕੀ ਦੇਖੀ ਜਾਊ।
ਤੇਰਾ ਸਰਦਾ, ਮੇਰਾ ਸਰਦਾ ਨਾ। ਵੱਡਾ ਤੂੰ, ਫਿਰ ਵੀ ਘਰੇ ਬੈਠਾ ਹੈ ਵੜ ਕੇ ਉਹਦੀ ਬੁੱਕਲ 'ਚ।
ਫਿਰ ਮੈਨੂੰ ਤਾਂ ਬਈ ਕਬੀਲਦਾਰੀ 'ਚ ਇੱਧਰ ਉੱਧਰ ਵੀ ਜਾਣਾ ਪੈਂਦਾ ਮੈਨੂੰ ਤਾਂ।
ਚੱਲ ਠੀਕ ਹੈ ਭਾਈ, ਅਸੀਂ ਗਲਤ ਹੈ, ਤੂੰ ਸਹੀ ਹੈ।
ਇੱਕ ਗੱਲ ਤਾਂ ਦੇਖ ਲਈ, ਤੂੰ ਤਾਂ ਜਮਾਂ ਤੀਵੀਂ ਥੱਲੇ ਲੱਗਾ ਹੋਇਆ।
ਹਾਂ, ਆਪ ਹੀ ਸਿਰੇ ਲੱਗੇ ਐ, ਠੀਕ ਹੈ।
ਹਾਂ
ਆਪ ਤਾਂ ਜਿਵੇਂ ਕਿ ਤੀਵੀਂ ਨੂੰ ਚੰਡ ਕੇ ਰੱਖ ਦੇਣਾ।
ਹਾਂ, ਚੰਡ ਕੇ ਰੱਖੀ ਦੀ ਆ ਬਈ।
ਉਹ ਪਤਾ ਹੀ ਹੈ, ਤਾਂ ਹੀ ਵਰਤ ਰੱਖ ਲਿਆ।
ਵਰਤ ਵੀ ਫਿਰ ਤਾਂ ਹੀ ਰੱਖਿਆ।
ਅੱਛਾ ਅੱਛਾ, ਵਰਤ ਤਾਂ ਰੱਖ ਲਿਆ।
ਫਿਰ ਗੱਲ ਮੰਨਦੇ ਆਪਾਂ, ਐ ਨਹੀਂ ਹੈਗਾ ਵੀ ਗੱਲ ਮੰਨਦੇ ਨਹੀਂ।
ਇੰਨੀ ਵੀ ਨਹੀਂ ਮੰਨਦੇ ਹੁੰਦੇ ਫਿਰ।
ਲੈ
ਤੀਵੀਂ ਵਾਲੇ ਆਪ ਕੰਮ ਆਪ ਕਰਨ ਲੱਗ ਜਾਓ।
ਫਿਰ ਤੂੰ ਉਹੀ ਗੱਲ ਮੇਰੇ ਭਾਈ ਤਾਂ ਮਾਂ ਕੋਲ ਤਾਂ ਤੂੰ ਐਂ ਦੱਸਦਾ ਹੁੱਬ ਕੇ ਵੀ ਇਹਨੇ ਵਰਤ ਰੱਖਿਆਗਾ, ਐਂ ਦੱਸਦਾ ਨਹੀਂ ਵੀ ਆਪ ਵੀ ਰੱਖੀ ਬੈਠਾਗਾ।
ਓਏ ਮੈਨੂੰ ਉਹ ਜਾਣਦੇ।
ਹਾਂ, ਫਿਰ ਆਪ ਕਿਉਂ ਲੁਕਾਉਂਦਾ ਸੀ?
ਉਹ ਤੈਨੂੰ ਤਾਂ, ਤੂੰ ਤਾਂ ਤਾਂ ਰੱਖਿਆ ਵੀ ਉਹ ਰੱਖਦੀ ਨਹੀਂ ਸੀ। ਉਹ ਮੈਨੂੰ ਤਾਂ ਧੱਕੇ ਨਾਲ ਰਖਾਇਆ ਉਹਨੇ।
ਅਸੀਂ ਤਾਂ ਬਾਈ ਸਲਾਹ ਕਰਕੇ ਦੋਨਾਂ ਨੇ ਫੇਰ ਰੱਖਿਆ, ਮੈਨੂੰ ਉਹਨੇ ਕੋਈ ਧੱਕੇ ਨਾਲ ਨਹੀਂ ਰਖਾਇਆ।
ਅੱਛਾ ਲੈ, ਕਾਹਦੀ ਸਲਾਹ ਹੈ? ਤੂੰ ਮੈਂ ਬਣਾਇਆ ਉਹਨੂੰ।
ਤੈਨੂੰ ਤਾਂ ਧੱਕੇ ਨਾਲ ਰਖਾਇਆ, ਮੈਨੂੰ ਪਤਾ, ਇੰਨਾ ਵੀ ਪਤਾ ਲੱਗਾ, ਇੰਨਾ ਤੂੰ ਥੱਲੇ ਲੱਗਾ ਹੋਇਆ ਮੈਨੂੰ ਪਤਾ।
ਹਾਂ, ਧੱਕੇ ਨਾਲ ਰਖਾਇਆ ਮੈਨੂੰ। ਲੈ, ਹਜੇ ਥੱਲੇ ਮੈਂ ਲੱਗਿਆ।
ਹਾਂ,
ਚੱਲ ਭਾਈ, ਮਰਜ਼ੀ ਹੈ ਤੇਰੀ।
ਹੁਣ ਕਿੱਧਰ?
ਜਾਨਾ ਕਿਸ ਪਾਸੇ, ਦੇਖਦੇ ਆ, ਕਰਦੇ ਆ ਅਰੇਂਜਮੈਂਟ, ਭੁੱਖ ਲੱਗੀ ਪਈ ਹੈ।
ਹਾਂ, ਮੈਨੂੰ ਪਤਾ ਹੀ ਆ ਕਿਹੜਾ ਰੱਖੇਗਾ ਤੂੰ ਵਰਤ।
ਲੈ ਗੱਲ ਬਣ ਗਈ। ਭੈਣ ਦੇ ਖੋਡਾ ਨਾਲ ਰੱਖਿਆ ਸੀ। 5 ਰੁਪਏ ਕੁਰਕਿਆਂ ਡੰਗ ਸਾਰੀਏ। ਕਿਹੜੇ ਵਰਤ ਬੁਰਤ ਆ ਯਾਰ, ਇਹ ਭੁੱਖੇ ਮਾਰਦੇ ਆ। ਆਹ ਆਰਾਮ ਮਿਲ ਗਿਆ। ਆਹ ਸਾਲਾ ਤੀਵੀਆਂ ਨੇ ਵੀ ਲੈ ਗਏ, ਇਹਨਾਂ ਦੇ ਵੀ ਅਲੱਗ ਹੀ
ਹੋਰ ਔਖਾ ਹੀ ਹੋ ਗਿਆ ਹਨਾ ਪ੍ਰੀਤ?
ਹੋਰ ਦੀਦੀ, ਮੈਂ ਤਾਂ ਆਨਲਾਈਨ ਵਰਤ ਖੋਲੂੰਗੀ।
ਚੱਲਦੇ ਆ।
ਐ ਤਾਂ ਕੀ ਸਵਾਦ ਜਿਹਾ ਹਨਾ ਆਨਲਾਈਨ ਵਰਤ ਖੁੱਲਣ ਦਾ।
ਤੀਵੀਆਂ ਦੇ ਵਰਤ ਬੰਦੇ ਰੱਖਦੇ ਆ, ਮੈਥੋਂ ਰੱਖੇ ਦੇ ਨੇ,
ਫੌਜੀਆਂ ਦਾ ਵੀ ਔਖਾ ਹੀ ਆ, ਪੈਸੇ ਤਾਂ ਪਾਤੇ ਸੀ ਉਹਨੇ ਮੈਨੂੰ।
ਆ ਸਾਡੇ ਵਾਲਾ ਇੱਥੇ ਬੈਠਾ ਕੀ ਖਾਈ ਜਾਂਦਾ ਗਾ?
ਉਹ ਘਰਾਂ ਰੱਖ ਰੱਖੇ ਆ।
ਨਹੀਂ ਸੇਵ।
ਕੁਰਕੁਰੇ ਖਾਈ ਜਾਂਦਾ। ਬਾਈ, ਕੀ ਕਰੀ ਜਾਂਦਾ ਗਾ?
ਨਹੀਂ, ਵੈਸੇ ਹੀ ਬੈਠਾ ਸੀ ਮੈਂ ਤਾਂ।
ਇੱਥੇ ਕਾਹਤੋਂ ਬੈਠਾ ਫਿਰ, ਘਰੇ ਬਹਿ ਜਾਂਦਾ।
ਵੈਸੇ ਹੀ ਬਹਿ ਗਿਆ ਮੈਂ, ਚੱਲ ਬਾਹਰ ਹਵਾ ਲੈ ਲਈਏ, ਹੋਰ ਤਾਂ ਕੀ ਹੈ।
ਅੱਛਾ।
ਬਾਈ, ਤੂੰ ਤਾਂ ਕੁਝ ਖਾਈ ਜੇ ਜਾਨਾ।
ਨਾ ਨਾ, ਮੈਂ ਕੁਛ ਨਹੀਂ ਖਾਂਦਾ, ਮੈਂ ਕੀ ਖਾਣਾ।
ਅੱਛਾ।
ਹਾਂ,
ਊਂ
ਆਹ ਕੀ ਲਕੋਈ ਜਾਨਾ ਬਈ?
ਨਾ, ਕੁਛ ਨਹੀਂ ਹੈਗਾ।
ਚਲ ਆ ਜਾ।
ਬਸ ਵੇਖ ਓਏ, ਭਾਬੀ ਨੇ ਦੇਖ ਲਿਆ ਭੈਣ ਦੇ।
ਅੱਜ ਹੱਥਾਂ ਨੂੰ ਕੀ ਲੱਗ ਗਿਆ?
ਕੁਛ ਨਹੀਂ, ਬਸ ਇੱਧਰ ਹੀ ਮਾੜੀ ਜਿਹੀ ਡਸਟਿੰਗ ਜੀ ਕਰਕੇ ਹਟੀ ਸੀਗੀ।
ਹੋਰ ਕਿਵੇਂ ਹਰਮਨ?
ਵਧੀਆ ਜੀ, ਹੋਰ ਦੱਸੋ ਠੀਕ ਹੋ?
ਆਈ ਨਹੀਂ ਗਈ ਆਂਟੀ?
ਠੀਕ ਆ।
ਆਉਣ ਵਾਲੀ ਆ, ਮੰਮੀ ਗਈ ਸੀ ਬੁਲਾਣਾ, ਆਉਣ ਵਾਲੀ ਆ ਬਸ।
ਅੱਛਾ, ਟਾਈਮ ਵੀ ਬੜਾ ਲਾਤਾ।
ਹੋਰ ਕਿਹੜੇ ਵੇਲੇ ਕਹਾਣੀ ਸੁਣੀ ਆ, ਭੁੱਖ ਹੀ ਬਹੁਤ ਲੱਗ ਰਹੀ ਆ।
ਟਾਈਮ ਤਾਂ ਨਹੀਂ ਲੰਘਦਾ ਕਹਾਣੀ ਦਾ?
ਨਾ ਨਾ, ਟਾਈਮ ਤਾਂ ਕਾਹਨੂੰ ਲੰਘਦਾ, ਉਹਨਾਂ ਨੂੰ ਪਤਾ ਸਾਰਾ ਟਾਈਮ ਦਾ, ਆਪੇ ਆਊਗੀ ਟਾਈਮ ਤੇ।
ਹੋਰ ਫਿਰ ਮੈਂ ਪ੍ਰੀਤ ਨੂੰ ਨਾਲ ਹੀ ਲੈ ਆਈ। ਇਹ ਫਿਰ ਬਾਈ ਨੂੰ ਛੁੱਟੀ ਨਹੀਂ ਮਿਲੀ।
ਚਲ ਵਧੀਆ ਕੀਤਾ। ਔਖਾ ਇਹਦਾ ਵੀ, ਐਂ ਤਾਂ ਗੱਲ ਜੀ ਨਹੀਂ ਬਣਦੀ ਨਾ ਜਿੰਨਾ ਚਿਰ ਬੰਦਾ ਕੋਲੇ ਜੇ ਨਾ ਹੋਵੇ,
ਹੋਰ ਮੈਂ ਤਾਂ ਹੁਣ
ਹੋਰ
ਔਖਾ ਹੈ।
ਆਨਲਾਈਨ ਹੀ ਵਰਤ ਖੋਲੂੰਗੀ।
ਆਨਲਾਈਨ ਸਿਸਟਮ ਚੱਲ ਪਿਆ ਹੁਣ ਤਾਂ।
ਹੋਰ
ਹਾਂ, ਪਰ ਔਖਾ ਫਿਰ ਐਂ ਉਹ ਗੱਲ ਜੀ ਤਾਂ ਨਹੀਂ ਬਣਦੀ ਹਨਾ। ਹੂੰ।
ਹੋਰ ਸਮਾਨ ਸਮੂਨ ਨੂੰ ਤਾਂ ਪੈਸੇ ਪਾਤੇ ਸੀਗੇ ਮੈਨੂੰ।
ਚੱਲ ਵਧੀਆ ਹੈ। ਮੇਰੇ ਇਹਨਾਂ ਨੇ ਵੀ ਵਰਤ ਰੱਖਿਆ ਗਾ ਨਾ, ਵੀ ਭੁੱਖੇ ਹੋਣਗੇ। ਹੋਰ ਮੈਨੂੰ ਤਾਂ ਆਪ ਭੁੱਖ ਲੱਗੀ ਪਈ ਆ, ਮੈਂ ਕਿਹਾ ਚੱਲ ਮੇਰੀ ਤਾਂ ਕੀ ਗੱਲ ਆ, ਇਹ ਤਾਂ ਖੇਤ ਕੰਮ ਕਰਦੇ ਨੇ ਨਾ, ਫਿਰ ਵੀ ਭੁੱਖ ਲੱਗਦੀ ਆ ਆਪਾਂ ਨੂੰ, ਘਰੇ ਬੈਠੇ ਨੂੰ ਭੁੱਖ ਲੱਗੀ ਜਾਂਦੀ ਆ। ਹੋਰ
ਅੱਛਾ, ਫਿਰ ਵਰਤ ਰੱਖਿਆ ਨਾ?
ਊਂ ਹੀ ਬਸ ਜਿੱਦ ਕਰੀ ਗਏ ਰੱਖਣਾ ਰੱਖਣਾ, ਮੈਂ ਕਿਹਾ ਚੱਲ ਰੱਖ ਲਓ ਫਿਰ।
ਅੱਛਾ, ਬਾਈ ਨੇ ਧੱਕੇ ਨਾਲ ਹੀ ਰੱਖ ਲਿਆ ਵਰਤ ਹੈ?
ਹੋਰ ਕਹੀ ਜਾਂਦੇ ਸੀ ਤਾਂ ਕਿੰਨੇ ਦਿਨਾਂ ਦੇ ਵੀ ਵਰਤ ਰੱਖਣਾ, ਮੈਂ ਹੀ ਕਿਹਾ, ਮੈਂ ਕਿਹਾ ਕਿ ਇੱਥੇ ਹਨਾ ਖੇਤ ਚ ਬਣਦਾ
ਫਿਰ ਹਰਮਨ ਹਜੇ ਤੱਕ, ਹਾਂ
ਅੱਛਾ
ਹੈਗਾ ਗਾ। ਹੋਰ
ਨਹੀਂ, ਫਿਰ ਹਜੇ ਤੱਕ ਕੁਝ ਖਾਧਾ ਨਹੀਂ ਉਹਨੇ।
ਕਿੱਥੋਂ ਖਾਧਾ, ਆਪਣੇ ਨਾਲ ਹੀ ਖਾਊਗਾ ਹੁਣ।
ਹਾਏ, ਲੈ।
ਅੱਛਾ, ਵਰਤ 'ਚ ਫਿਰ ਕੁਰਕੁਰੇ ਕਰਕਰੇ ਖਾਦੇ ਜਾਂਦੇ ਆ ਨਾ?
ਕੁਰਕੁਰੇ? ਕੌਣ ਕਹਿੰਦਾ ਕੁਰਕੁਰੇ ਖਾਧੇ ਜਾਂਦੇ ਆ? ਫਲ ਫਰੂਟ ਖਾਂਦੇ ਹੁੰਦੇ ਆ, ਕੁਰਕੁਰੇ ਕਰਕਰੇ ਕੁਛ ਨਹੀਂ ਖਾਂਦੇ ਹੁੰਦੇ। ਇਹ ਤਾਂ ਉਹੀ ਚੀਜ਼ ਹੋ ਗਈ ਫਿਰ, ਨਾ ਰੱਖਿਆ ਵਰਗਾ ਹੀ ਹੁੰਦਾ, ਇਹ ਤਾਂ ਰੋਜ਼ ਵਾਲਾ ਦਿਨ ਹੀ ਹੋ ਗਿਆ। ਫਲ ਫਰੂਟ ਖਾ ਸਕਦੇ ਉਹ ਵੀ ਕਹਾਣੀ ਸੁਣ ਕੇ।
ਇਹ ਦੀਦੀ, ਇਹ ਹੁਣ ਕੁਰਕੁਰੇ ਖਾ ਜਾਂਦੇ ਆ ਵਰਤ ਚ।
ਹਰਮਨ ਗੁੱਸਾ ਤਾਂ ਕਰੀ ਨਾ। ਹਰਮਨ ਗੁੱਸਾ ਨਾ ਕਰੀ।
ਹੂੰ।
ਨਾ ਮੈਂ ਕਾਹਦਾ ਗੁੱਸਾ ਕਰਨਾ, ਦੱਸ ਕੀ ਕਹਿੰਨੀ ਆ?
ਪਹਿਲਾਂ ਤਾਂ ਮੈਂ ਕਹਿੰਦੀ ਨਹੀਂ ਸੀਗੀ, ਬਾਈ ਕੁਰਕੁਰੇ ਖਾਈ ਜਾਂਦਾ ਸੀਗਾ।
ਹੂੰ ਹੂੰ। ਹੈਂ? ਨਾ
ਵਰਤ ਰੱਖਿਆ ਗਾ? ਮੈਨੂੰ ਤਾਂ ਲੱਗਦਾ ਨਹੀਂ।
ਹਾਂ ਹਰਮਨ, ਸੱਚੀ।
ਲੈ ਕਿਉਂ ਰੱਖਿਆ ਕਿਉਂ ਨਹੀਂ ਵਰਤ? ਕੀ ਇਹੋ ਜਿਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਰੱਖਿਆ ਕਿਉਂ ਨਹੀਂ ਰੱਖਿਆ ਵਰਤ? ਲੈ
ਫਿਰ ਵੀ ਮੈਨੂੰ ਤਾਂ ਇੰਨਾ ਨੌਲੇਜ ਹੈ ਨਹੀਂ ਵਰਤ ਬਾਰੇ, ਪਤਾ ਨਹੀਂ ਕੁਰਕੁਰੇ ਖਾਂਦੇ।
ਮੈਨੂੰ ਉਹ ਤੇ ਪੂਰਾ ਵਿਸ਼ਵਾਸ ਹੈ, ਮੈਂ ਤਾਂ ਕਹਿ ਕੇ ਤੋਰਿਆ ਸੀਗਾ ਵੀ ਇਹ 'ਚ ਕੋਈ ਗੱਲ ਨਾ ਕਰਿਓ ਤੁਸੀਂ ਜਿਹੜਾ ਮੈਨੂੰ ਬੁਰਾ ਲੱਗੇ।
ਅੱਛਾ, ਜਿੱਦ ਕਰਕੇ ਰੱਖਿਆ ਹੈ ਉਹਨੇ।
ਨਹੀਂ ਨਹੀਂ, ਹਾਂ ਉਹਨਾਂ ਨੇ ਜਿੱਦ ਕੀਤੀ ਹੈ, ਮੈਂ ਨਹੀਂ ਕੀਤੀ, ਮੈਂ ਤੇ ਮੈਨੂੰ ਕਹੀ ਜਾਂਦੀ ਆ।
ਅੱਛਾ, ਕਹਿੰਦਾ ਫਿਰ ਰੱਖਣੇ ਰੱਖਣੇ।
ਹੋਰ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ। ਕੁਛ ਨਹੀਂ ਖਾਧਾ ਹੋਣਾ, ਭੁਲੇਖਾ ਪਿਆ ਤੈਨੂੰ।
ਅੱਛਾ,
ਹੋਰ
ਸਾਨੂੰ ਦੇਖ ਕੇ ਤਾਂ ਹਰਮਨ ਲੁਕੋ ਲਿਆ ਉਹਨੇ।
ਲੈ ਉਹ ਆ ਗਿਆ ਬਾਈ।
ਅੱਛਾ,
ਤੂੰ ਹੀ ਪੁੱਛ ਲੈ ਚਾਹੇ।
ਮੈਂ ਪੁੱਛਦੀ ਹਾਂ ਇਹਨੂੰ, ਇਹੋ ਜਿਹੀ ਤਾਂ ਗੱਲ ਹੀ ਨਹੀਂ। ਹੁਣੇ ਪੁੱਛ, ਇੱਕ ਮਿੰਟ ਖੜ, ਹੁਣ ਮੈਂ ਤੈਨੂੰ ਹੁਣੇ ਯਕੀਨ ਦਵਾ ਦਿੰਦੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾ ਦਿੰਦੀ ਆ, 2 ਮਿੰਟ ਰੁਕ ਜਾ।
ਕਾਹਦਾ ਯਕੀਨ ਆ? ਓਏ
ਕੀ ਹੋ ਗਿਆ? ਗਾਜ ਕੀ ਦਵਾਣਾ?
ਕਾਸੇ ਦਾ ਨਹੀਂ, ਪਹਿਲਾਂ ਤਾਂ ਤੁਸੀਂ ਇੱਥੇ ਆਓ,
ਕਾਹਦਾ ਯਕੀਨ?
ਹਾਂ
ਦੀਦੀ, ਤੂੰ ਕਿਉਂ ਮੁੱਕਰੀ ਜਾਂਦੀ ਆ?
ਇਹਨਾਂ ਨੂੰ ਦੱਸੋ ਵੀ ਤੁਸੀਂ ਮੇਰੇ ਲਈ ਵਰਤ ਰੱਖਿਆ ਕਿ ਨਹੀਂ ਰੱਖਿਆ, ਦੱਸ ਦੋ।
ਹਾਂ ਰੱਖੇ ਐ, ਇਹ 'ਚ ਕੀ ਗੱਲ ਐ?
ਫਿਰ ਰਹਿਣ ਦੇ, ਫਿਰ ਰੱਖਿਆ ਗਾ, ਭੁਲੇਖਾ ਪੈ ਗਿਆ ਹੋਊ ਸਾਨੂੰ।
ਸੁਣੋ, ਕਾਹਦਾ ਭੁਲੇਖਾ ਪੈ ਗਿਆ? ਤੁਸੀਂ ਏਡੀ ਵੱਡੀ ਗੱਲ ਕਿਵੇਂ ਕਹਿ ਸਕਦੇ ਹੋ?
ਤੂੰ ਕਿਉਂ ਮੁੱਕਰੀ ਜਾਂਦੀ ਹੈਗੀ ਦੀਦੀ? ਉੱਥੇ ਤਾਂ ਕਹੀ ਜਾਂਦੀ ਸੀ ਆਪਾਂ ਦੱਸਾਂਗੇ ਘਰੇ ਜਾ ਕੇ। ਨਾ ਬਾਈ, ਤੂੰ ਖਾਈ ਤੇ ਜਾਂਦਾ ਸੀ ਕੁਰਕੁਰੇ,
ਓ ਯਾਰ,
ਮੈਂ ਕਦੋਂ ਖਾਦੇ ਕੁਰਕੁਰੇ?
ਓ ਯਾਰ
ਤੂੰ ਹੀ ਬਸ ਲੜਾਈ ਨਾ ਸਾਨੂੰ ਆਸ।
ਤੇ ਸਾਨੂੰ ਦੇਖ ਕੇ ਤੂੰ ਪਿੱਛੇ ਲੁਕੋ ਲੈ। ਕਿਉਂ
ਰਹਿਣ ਦੇ ਪ੍ਰੀਤ।
ਹੋਰ ਨਾ ਐਵੇਂ
ਅਸੀਂ ਦੇਖੇ ਤਾਂ ਜਾ। ਤੂੰ ਚੁੱਪ ਕਰ ਦੀਦੀ, ਉਹ ਮੁੱਕਰੀ ਜਾਂਦੀ ਆ ਉਹੀ।
ਉਹ ਫਿਰ ਕੀ ਹੋ ਗਿਆ, ਭੁਲੇਖਾ ਪੈ ਗਿਆ ਹੋਊਗਾ। ਤੂੰ ਜਿੱਦਣਾ ਗਾ ਤੂੰ?
ਕਿਉਂ ਭੁਲੇਖਾ ਪੈ ਗਿਆ ਹੋਊਗਾ?
ਖਾਦੇ ਤਾਂ ਨਹੀਂ ਤੁਸੀਂ, ਐਵੇਂ ਤਾਂ ਨਹੀਂ ਕਹਿ ਰਹੀਆਂ ਇਹ।
ਕਿਹੜੇ ਕੁਰਕੁਰੇ? ਮੈਂ ਕਦੋਂ ਖਾ ਲਏ ਯਾਰ?
ਬਈ ਖਾਦੇ ਤਾਂ ਹੈਗੇ ਨੇਗੇ, ਅਸੀਂ ਆਪ ਦੇਖਿਆ ਤੈਨੂੰ।
ਯਾਰ ਐਵੇਂ ਤਾਂ ਨਹੀਂ ਗੱਲ ਕਹਿਣਗੇ, ਮੇਰੀ ਗੱਲ ਸੁਣੋ ਤੁਸੀਂ, ਐਵੇਂ ਤਾਂ ਨਹੀਂ ਕਹਿਣਗੇ ਇਹ ਬਿਨਾਂ ਗੱਲ ਤੋਂ ਗੱਲ ਥੋੜੀ ਬਣਾਉਣਗੇ।
ਯਾਰ ਮੈਂ ਤੇਰਾ ਵਿਸ਼ਵਾਸ ਤੋੜੂੰਗਾ?
ਜੇ ਦੇਖਿਆ ਤਾਂ ਹੀ ਕਿਹਾ ਗਾ ਸੀ।
ਤੇ ਤੁਸੀਂ ਪੱਕਾ ਐਵੇਂ ਨਹੀਂ ਇਹ ਕਹਿੰਦੇ ਹੈਗੇ, ਮੂੰਹ
ਤੈਨੂੰ
ਨਾ ਬਾਈ, ਦਿਖਾਈ ਤਾਂ ਜਾਂਦਾ ਸੀਗਾ।
ਰਹਿਣ ਦੇ ਹਰਮਨ, ਟਿਕ ਜਾ, ਕਿਉਂ ਲੜਾਈ ਪਈ ਜਾਂਦੀ ਹੈ?
ਹੈ ਓਏ, ਤੈਨੂੰ ਯਕੀਨ ਹੈ ਨਹੀਂ ਮੇਰੇ ਤੇ ਯਾਰ?
ਮੈਨੂੰ ਨਹੀਂ ਪਤਾ ਹੈਗਾ ਕੁਛ, ਦਿਖਾ
ਫਿਰ
ਤਿਉਹਾਰ ਦਾ ਦਿਨ
ਫੇਰ ਜਦੋਂ ਮੈਂ ਖਾਦੇ ਤਾਂ ਹੈਗੀ
ਮੈਂ ਚੈਕਿੰਗ ਕਰੇਂਗੇ ਮੇਰੀ ਹੁਣ?
ਉਹ ਫਿਰ ਚੁੱਪ ਹੋਇਆ
ਸੀਗੇ।
ਦਿਖਾ ਜੇ
ਲੈ
ਤੂੰ ਤਾਂ ਚੁੱਪ ਹੋ ਜਾ ਹਰਮਨ, ਰਹਿਣ ਦੇ ਨਾ
ਆ ਇਹ ਚ ਹੈਗਾ, ਜੇਬ ਚ ਕੁਛ ਹੈਗਾ।
ਤੂੰ ਵੀ ਮੁੱਕਰੀ ਜਾਂਦੀ ਹੋ।
ਯਾਰ, ਤੂੰ ਇੱਧਰ ਆ ਜਾ।
ਭਾਬੀ ਮੇਰੇ ਲੜਾ ਕੇ ਫਿਰ ਹੁਣ ਤੂੰ ਰਹਿਣ ਦੇ ਤੇ ਲਾਈ ਆ ਤੂੰ ਹੈ।
ਤੁਸੀਂ ਚੁੱਪ ਕਰੋ ਇੱਕ ਮਿੰਟ, ਤੁਸੀਂ ਚੁੱਪ ਕਰੋ। ਉਹ ਕੀ ਆ?
ਲੈ ਦੇਖ ਲੈ, ਹੁਣ ਆ ਗਿਆ ਸੱਚ ਸਾਹਮਣੇ।
ਉਹ ਜਵਾਕ ਦੇ ਸੀ, ਜਵਾਕ ਤੋਂ ਫੜਿਆ ਮੈਂ, ਮੇਰੇ ਨਹੀਂ ਹੈਗੇ।
ਕੀ ਇਹ? ਫਿਰ ਐਵੇਂ ਕਿਵੇਂ ਗੱਲ ਉੱਤੋਂ ਤਾਂ ਨਹੀਂ ਬਣ ਗਈ ਵੀ ਦੱਸਣਾ ਵੀ ਦੱਸ ਰਹੀਆਂ ਨੇ।
ਉਹ ਝੂਠ ਮਾਰਦੇ ਯਾਰ, ਇਹਦੇ ਚ ਗੱਲ ਯਕੀਨ ਕਰੇਂਗੀ?
ਬਾਈ ਤੂੰ ਝੂਠ ਮਾਰੀ ਜਾਂਦਾ ਸੀ, ਤੈਨੂੰ ਆਪ ਦੇਖਿਆ ਖਾਂਦੇ।
ਰਹਿਣ ਦੇ ਪ੍ਰੀਤ, ਰਹਿਣ ਦੇ ਤੂੰ ਨਾ, ਅਸੀਂ ਤਾਂ ਮਜ਼ਾਕ ਮਜ਼ਾਕ ਚ ਕਿਹਾ ਸੀਗਾ।
ਤੂੰ ਚੁੱਪ ਕਰ ਦੀਦੀ ਹੁਣ।
ਆ ਤੁਹਾਡਾ ਮਜ਼ਾਕ ਕਰਿਆ ਤੁਹਾਡਾ।
ਯਾਰ ਤੈਨੂੰ ਪਤਾ ਤੂੰ ਮੈਨੂੰ ਸਾਰਾ ਦਿਨ ਕਹਿੰਦਾ ਰਹਿਣਾ ਤੂੰ ਮੇਰੇ ਤੇ ਲੜਦੀ ਆ, ਬੋਲਦੀ ਆ, ਆਹੀ ਗੱਲਾਂ ਕਰਕੇ ਮੈਂ ਲੜਦੀ ਸੀਗੀ।
ਮੈਂ ਖਾਧੀ ਨਹੀਂ ਉਦੋਂ।
ਯਾਰ ਗੱਲ ਵਿਸ਼ਵਾਸ ਦੀ ਵੀ ਹੁੰਦੀ ਆ ਸੇਵਕ, ਏਦਾਂ ਥੋੜੀ ਹੁੰਦਾ
ਪੰਗਾ ਹੀ ਪੈ ਗਿਆ।
ਤੇ ਜਿਹੜਾ ਸੱਚ ਆ ਸੱਚ ਆ ਬਸ।
ਗਾ। ਉਹ ਵੀਰੇ ਨੇ ਕੁਛ ਖਾਧਾ ਗਾ? ਐਨੇ ਟਾਈਮ ਦਾ ਫਿਰਦਾ, ਉਹ ਵੀ ਫਿਰਦਾ ਹੀ ਆ। ਇਹ ਤਾਂ ਨਦਾਨੀਆਂ ਨੇ, ਇਹ ਤਾਂ ਉਹ ਚੀਜ਼ ਹੈਗੀ ਆ ਵੀ ਤੁਸੀਂ ਮੈਨੂੰ ਪਿਆਰ ਹੀ ਨਹੀਂ ਕਰਦੇ ਯਾਰ।
ਉਹ ਯਾਰ ਫਿਰ ਕੀ ਹੋ ਗਿਆ?
ਜੇ ਪਿਆਰ ਮੈਂ ਕਰਦਾ
ਉਹ ਚੱਲ ਭੁੱਖ ਲੱਗ ਗਈ।
ਮੈਂ ਨਹੀਂ ਭੁੱਖੀ ਹੈਗੀ, ਮੈਂ ਨਹੀਂ ਕੁਛ ਖਾ ਸਕਦੀ ਸੀ।
ਤੇ
ਮੇਰੀ ਤਾਂ ਤੂੰ ਮੇਰਾ ਵਿਸ਼ਵਾਸ ਤਾਂ ਇਹਨਾਂ ਦੀ ਤਾਂ ਚੱਲ ਸਾਈਡ ਤੇ ਰੱਖ ਗੱਲ, ਜਿਹੜਾ ਮੇਰਾ ਵਿਸ਼ਵਾਸ ਟੁੱਟਿਆ ਉਹਦਾ ਕੀ ਕਰਾਂ ਮੈਂ?
ਮੈਂ ਖਾਦੇ ਨਹੀਂ ਉਦੋਂ ਮੈਂ।
ਤੇਰੇ ਫਿਰ ਉਹੀ ਕਹਿਣ ਆ ਗਈਆਂ, ਇਹ ਹੱਦ ਹੁੰਦੀ ਆ।
ਹਰਮਨ ਖਾਦੇ ਨਹੀਂ, ਯਕੀਨ ਕਰ ਮੇਰਾ ਸੱਚੀ। ਆ ਜਵਾਕ ਨੂੰ।
ਫੜ ਤੇਰੇ ਕੁਰਕੁਰੇ, ਤੇਰੇ ਕੁਰਕੁਰੇ ਤੈਨੂੰ ਹੀ ਮੁਬਾਰਕ ਹੋਣ ਨਾਲ। ਹੁਣ ਤੈਨੂੰ ਕੋਈ ਰੋਕਣ ਵਾਲਾ ਨਾ ਟੋਕਣ ਵਾਲਾ, ਚਾਹੇ ਕੁਰਕੁਰੇ ਖਾ ਚਾਹੇ ਕੁਛ ਮਰਜ਼ੀ ਖਾ ਮੇਰੇ ਬਣੀਓ, ਠੀਕ ਹੈ ਨਾ?
ਓਏ ਹਰਮਨ ਰਹਿਣ ਦੇ, ਨਿੱਕੀ ਜਿਹੀ ਗੱਲ ਦਾ ਐਡਾ ਵੱਡਾ ਇਸ਼ੂ ਬਣਾ ਲਿਆ।
ਮੇਰਾ ਵਿਸ਼ਵਾਸ ਤੋੜਿਆ ਤੂੰ।
ਓਏ ਨਹੀਂ ਖਾਦੇ ਯਾਰ ਮੈਂ।
ਓਏ ਯਾਰ ਕਿਉਂ ਲੜਾਈ ਪਾਈ ਹੈ ਯਾਰ ਤੁਸੀਂ?
ਤੁਸੀਂ ਚੁੱਪ ਕਰ ਜਾਓ।
ਬੜੀ
ਉਹ ਹਰਮਨ, ਉਹ ਗੱਲ ਤਾਂ ਸੁਣ ਲਾ। ਹੈਲੋ ਹਰਮਨ,
ਕੀ ਹੈ ਹੁਣ ਇੰਨੇ ਜ਼ੋਰ ਦੀ ਬਾਂਹ ਕਿਉਂ ਫੜੀ ਹੈ ਮੇਰੀ? ਇੱਕ ਤਾਂ ਤੁਸੀਂ ਗਲਤੀ ਕਰਦੇ ਹੋ ਤਾਂ ਤੁਸੀਂ ਏਦਾਂ ਬਿਹੇਵੀਅਰ ਕਰਦੇ ਹੋ ਅਗਲੇ ਨਾਲ।
ਉਹ ਦੇਖੀ ਤੂੰ ਮੇਰੀ ਕੀ ਰੱਖਤੀ ਹੈ? ਜੇਬਾਂ ਫਰੋਲਣ ਲੱਗ ਗਈ। ਐਡੀ ਕਿੱਡੀ ਹੋ ਜੇਬਾਂ ਫਰੋਲਣ ਤੂੰ ਮੇਰੀਆਂ। ਉਹ ਦੇਖੀ ਤੂੰ ਕਿਵੇਂ ਦੇਖੀ ਮੇਰੇ ਕੰਨੀ। ਇੰਨੀ ਬੇਇੱਜ਼ਤੀ ਕਰੇਂਗੀ ਮੇਰੀ ਹੁਣ? ਨਹੀਂ ਕਰ ਕੀ ਦਿੱਤਾ
ਯਾਰ ਉਹ ਚੀਜ਼ ਮੈਨੂੰ ਨੀ, ਮੈਨੂੰ ਬੁਰਾ ਲੱਗਿਆ, ਇਨਸਾਨ ਨੂੰ ਬੁਰਾ ਲੱਗ ਸਕਦਾ ਹੈ ਯਾਰ, ਬੰਦਾ ਤੁਹਾਡੇ ਲਈ ਭੁੱਖਾ ਬੈਠਾ ਹੈ।
ਫਿਰ ਲੱਗੀ ਜਾ ਬੁਰਾ। ਭੁੱਖਾ ਬੈਠਾ, ਤੈਨੂੰ ਕਿਹਾ ਸੀ ਵਰਤ ਰੱਖਣ ਨੂੰ ਮੈਂ। ਅੱਜ ਤੋਂ ਬਾਅਦ ਪਛਤਾਏਂਗੇ ਤੂੰ, ਯਾਦ ਰੱਖੀ ਗੱਲ ਮੇਰੀ ਇਹ। ਤੈਨੂੰ ਦੱਸਦਾ ਮੈਂ, ਯਾਦ ਰੱਖੀ ਗੱਲ। ਸਮਝ ਆ ਗਈ ਤੈਨੂੰ?
ਪਛਤਾਏ ਆਈ ਗੱਲ ਕਿੱਧਰੋਂ ਆ ਗਈ ਹੁਣ?
ਕੀ ਪਛਤਾਵਾ ਵਾਲੀ?
ਕੀ
ਮੇਰੀ ਬੇਇੱਜ਼ਤੀ ਹੈ ਉੱਥੇ। ਯਾਦ ਰੱਖੀ ਗੱਲ ਮੇਰੀ ਹੁਣ ਤੂੰ। ਭੈਣ ਦੇ ਨੇ ਜਲੂਸ ਕੱਢ ਕੇ ਰੱਖਤਾ। ਜੇ ਨਾ ਵੜਿਆ ਰਾਤ ਨੂੰ ਘਰੇ, ਖੋਲ ਲਈ ਵਰਤ, ਫਿਰ ਕਿੱਥੋਂ ਖੋਲੇਂਗੀ?
ਹਾਏ ਹੁਣ ਪਤਾ ਨਹੀਂ ਕਿੱਥੇ ਜਾਊ ਆ, ਇਹਨਾਂ ਨੂੰ ਗੁੱਸਾ ਤਾਂ ਇਹਨੇ ਕਦੇ ਕੀਤਾ ਹੀ ਨਹੀਂ ਸੀ।
ਗੁੱਸਾ ਕੀਤਾ ਨਹੀਂ ਸੀ, ਤੂੰ ਕੰਮ ਹੀ ਇੰਨਾ ਵਧਾ ਲਿਆ ਹਰਮਨ।
ਯਾਰ ਹੁਣ ਮੈਨੂੰ ਕੀ, ਹੁਣ ਤੁਹਾਨੂੰ ਵੀ ਪਤਾ ਹੈਗਾ ਵੀ ਬੰਦੇ ਨੂੰ ਕੀ ਮਹਿਸੂਸ ਹੁੰਦਾ ਹੁੰਦਾ ਹੈ।
ਉਹ ਯਾਰ ਕੋਈ ਪ੍ਰਾਈਵੇਸੀ ਵੀ ਹੁੰਦੀ ਹੈ, ਤੂੰ ਸਾਡੇ ਸਾਹਮਣੇ ਲਾ ਲਾ ਕੇ ਸਿੱਟਤਾ ਬਾਈ ਨੂੰ।
ਮੈਨੂੰ ਤਾਂ ਗੁੱਸਾ ਹੀ ਬਹੁਤ ਕੀਤਾ, ਇੰਨਾ ਗੁੱਸਾ ਤਾਂ ਕਦੇ ਕੀਤਾ ਹੀ ਨਹੀਂ ਸੀ, ਅੱਜ ਪਹਿਲੀ ਵਾਰ ਮੈंने ਇੰਨੇ ਗੁੱਸੇ 'ਚ ਦੇਖਿਆ ਗਾ।
ਫਿਰ ਗੁੱਸੇ ਵਾਲੀ ਗੱਲ ਹੀ ਆ, ਹੁਣ ਹੱਦ ਤਾਂ ਪਾਰ ਕਰਤੀ ਜਾਵਾਂ। ਮੈਂ ਤੈਨੂੰ ਆਖੀ ਗਈ ਚੁੱਪ ਹੋ ਜਾ, ਚੁੱਪ ਹੋ ਜਾ, ਚੱਲ ਕੋਈ ਨਾ, ਚੱਲ ਜੇ ਖਾ ਲਿਆ।
ਫਿਰ ਗੁੱਸੇ 'ਚ ਨਹੀਂ ਪਤਾ ਲੱਗਦਾ ਬੰਦੇ ਨੂੰ, ਮੈਨੂੰ ਪਤਾ ਹੀ ਨਹੀਂ ਮੈਂ ਤਾਂ ਕੀ ਕੁਛ ਬੋਲ ਗਈ।
ਹੁਣ ਪਤਾ ਨਹੀਂ ਬਾਈ ਕਿੱਧਰ ਗਿਆ ਹੋਣਾ ਹੈਗਾ।
ਚੱਲ ਠੀਕ ਆ ਦੀਦੀ, ਮੈਂ ਜਾਂਦੀ ਹਾਂ।
ਤੁਸੀਂ ਬਾਈ ਨੂੰ ਭੇਜ ਦਿਓ ਮਾੜਾ ਜਿਹਾ, ਪੁੱਛੇ ਵੀ ਕੀ ਗੱਲ ਆ, ਕਿੱਥੇ ਗਿਆ ਗਾ। ਉਹ ਦੇਖ ਇੱਥੇ ਤਾਂ ਹੈ ਨੀ ਗਾ, ਇੱਥੇ ਕਿਤੇ ਤਾਂ ਹੈ ਨੀ ਗਾ ਹੁਣ ਉਹ, ਇੰਨਾ ਤਾਂ ਮੈਨੂੰ ਪਤਾ ਜਿਸ ਹਿਸਾਬ ਨਾਲ ਉਹ ਗਿਆ ਗਾ।
ਫਿਰ ਇੰਨਾ ਨਹੀਂ ਗੁੱਸਾ ਕਰਨਾ ਸੀ ਕਿ ਮੈਂ ਤਾਂ ਰੋਕੀ ਤਾਂ ਗਈ ਐ।
ਮੈਂ ਤਾਂ ਨਾ ਆਪਦੇ ਇੱਜ਼ਤ ਬਣਾਉਣ ਚ ਆਪਦੇ ਹੋਸ਼ ਹੀ ਖੋ ਬੈਠੀ ਸੱਚੀ।
ਚੱਲ ਮੈਂ ਕੋਈ ਨਾ, ਤੂੰ ਫਿਕਰ ਨਾ ਕਰ, ਆ ਜਾਊਗਾ, ਖੇਤ ਖੂਤ ਗਏ ਹੁਣ।
ਮੈਨੂੰ ਕਹਿ ਕੇ ਹੀ ਆ ਗਾ ਵੀ ਤੂੰ ਪਛਤਾਈ ਐ, ਉਹ ਏਦਾਂ ਉਹ ਕੁਛ ਕਹਿੰਦੇ, ਇਹੋ ਜਿਹੀ ਗੱਲਾਂ ਦਾ ਕਹਿਣ ਵਾਲਾ ਹੈ ਹੀ ਨਹੀਂ ਉਹ।
ਨਹੀਂ ਚੱਲ ਗੁੱਸੇ 'ਚ, ਉਹ ਚੱਲ ਗੁੱਸੇ 'ਚ ਕਹਿਤਾ ਹੋਣਾ। ਮੈਂ ਕੋਈ ਨਾ ਤੇਰੇ ਬਾਈ ਨੂੰ ਫੋਨ ਕਰਦੀ ਆਂਗੀ, ਕੋਈ ਨਾ ਲੈ ਆਊਗਾ, ਖੇਤ ਬੈਠਾ ਹੋਊ ਜਾ ਕੇ, ਤੂੰ ਟੈਨਸ਼ਨ ਨਾ ਲੈ। ਨਾਲੇ ਹੁਣ ਕੁਝ ਖਾ ਪੀ ਲੈ, ਆ ਜਾ।
ਤੁਸੀਂ ਭੇਜੋ ਬਾਈ ਨੂੰ। ਹਾਂ ਕੋਈ ਨਾ, ਤੁਸੀਂ ਭੇਜੋ ਉਹਨੂੰ।
ਆ ਜਾ, ਮੈਂ ਕੋਈ ਨਾ ਕਹਿ ਦਿੰਦੀ ਆ।
ਲੈ ਲੈ ਮੇਰੇ ਸਾਲੇ ਨਾ ਬੜਾ ਦੋ ਦਿਨ ਘਰੇ ਤੇ ਲੱਗੋ ਤੈਨੂੰ।
ਹੈਲੋ। ਓਏ ਹਾਂ, ਮੈਂ ਕਿੱਥੇ ਸੀ ਤੁਸੀਂ? ਠੀਕ ਹੈ, ਖੇਤ ਹੋਗੇ? ਬਾਈ ਇੱਥੇ ਆਇਆਗਾ? ਕੀ ਦੱਸਾਂ, ਹਰਮਨ ਲੜ ਪਈ, ਉਹਨੂੰ ਕਿਤੇ ਪਤਾ ਲੱਗ ਗਿਆ ਵੀ ਬਾਈ ਨੇ ਕਿਤੇ ਕੁਰਕੁਰੇ ਕਰਕਰੇ ਖਾ ਲਏ। ਉਹ ਕਹਿੰਦੀ ਮੇਰੇ ਵਾਸਤੇ ਵਰਤ ਨਹੀਂ ਰੱਖਿਆ ਤੂੰ। ਵਾਹਵਾ ਲੜਾਈ ਹੋ ਗਈ ਇਹਨਾਂ ਦੀ ਆਪਸ 'ਚ। ਮਾਂ ਤਾਂ ਹੈ ਨਹੀਂ ਸੀਗੀ, ਮਾਂ ਤਾਂ ਉਹਨੂੰ ਸੱਦਣ ਗਈ ਹੋਈ ਸੀਗੀ ਪੰਡਤਾਣੀ ਨੂੰ। ਹਾਂ, ਤੁਸੀਂ ਜਾ ਕੇ ਦੇਖ ਹੀ ਆਓ, ਗੁੱਸੇ 'ਚ ਗਿਆ ਕਿਤੇ ਊਂ ਨਾ ਕੁਛ ਕਰ ਲੇ। ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਦੇਖ ਲੈ ਕੁੜੇ, ਕਿੰਨਾ ਸੋਹਣਾ ਸੂਟ ਦਿੱਤਾ ਤੇਰੀ ਮਾਂ ਨੇ, ਹਨਾ? ਚੱਲ ਹੁੰਦਾ ਹੀ ਆ ਮਾਵਾਂ ਧੀਆਂ ਦਾ।
ਹੂੰ ਹੂੰ।
ਕੁੜੇ, ਤੇਰਾ ਸੂਟ ਵੀ ਬਲਾ ਹੀ ਸੋਹਣਾ ਹੈ ਨਾ, ਤੇ ਮਹਿੰਗਾ ਆਇਆ ਹੋਊ।
ਹਾਂ ਮਾਂ, ਹੁਣ ਮਾਂ ਤਾਂ ਸੋਹਣੀ ਬਣਾ ਕੇ ਦਿੰਦੀ ਹੁੰਦੇ ਆ।
ਚੱਲ ਤੂੰ ਹੋਰ ਤਾਂ ਗੱਲਾਂ ਛੱਡ, ਆਹ ਤਾਂ ਤੂੰ ਬਾਹਲੀ ਵਧੀਆ ਸੋਚੀ ਜਿਹੜਾ ਤੂੰ ਵਰਤ ਰੱਖ ਲਿਆ, ਮੇਰਾ ਤਾਂ ਮਨ ਇੰਨਾ ਖੁਸ਼ ਹੋਇਆ।
ਹੂੰ। ਚੱਲ ਮਾਂ, ਵਰਤ ਦੀ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਸੀਗੀ, ਚੱਲ ਰੱਖਣਾ ਹੀ ਸੀ, ਚੱਲ ਕੋਈ ਨਾ।
ਲੈ ਬਣੀ ਆ ਖਾਸ ਗੱਲ ਦੀ, ਦੱਸ ਤੂੰ ਸੁੱਖੀ ਨੀ ਭਾਲਦੀ ਸਾਡੇ ਘਰ ਦੀ ਕੁੜੇ?
ਲੈ ਮਾਂ, ਫਿਰ ਤੂੰ ਸੁੱਖ ਤੇ ਆ ਕੇ ਖੜ ਜਿਆ ਕਰ, ਵਰਤ ਦੇ ਨਾਂ ਤੇ ਸੁੱਖ ਹੁੰਦੇ ਨੇਗੇ ਊਂ ਸੁੱਖ
ਲੈ ਹੋਰ ਹੁਣ ਤਿਉਹਾਰਾਂ ਤੇ ਸੁੱਖਾਂ ਹੁੰਦੀਆਂ, ਹੋਰ ਕਿੱਥੇ ਹੁੰਦੀਆਂ?
ਸਰ ਗਿਆ।
ਤਿਉਹਾਰ ਨੂੰ ਤਾਂ ਉਡੀਕਦਾ ਰਹਿੰਦਾ ਅਗਲਾ, ਲੋੜਾਂ ਪਾਉਂਦੀ ਆ।
ਚੱਲ ਠੀਕ ਹੈ, ਨਾਲੇ ਚਾਚੀ ਕੋਲੇ ਕਹਿੰਦੀ ਸੀ ਜਾਣ ਨੂੰ।
ਕੋਈ ਨੀ ਜਾ ਆਉਂਗੀ।
ਮੇਰੇ ਸਾਲੇ ਦੀ ਮਰੀ ਜਾਂਦੀ ਆ ਭਕਾਈ, ਕਹਾਣੀ ਸੁਣਨ ਜਾਣਾ। ਸੁਣ ਲਾ ਕਹਾਣਾ, ਮੈਂ ਤੈਨੂੰ ਰੋਕਿਆ। ਮੈਂ ਤਾਂ ਹੌਲੀ ਦਿਨ ਗੜਬੀ ਪਾਣੀ ਦੀ ਭਰੀ ਲਿਆਇਆ। ਮੈਨੂੰ ਪਤਾ ਸੀ ਚਵਲ ਚਵਲ ਮਰੀ ਜਾਊ ਕਿੱਥੇ। ਇੱਥੇ ਧਰ ਗਿਆ ਮੈਂ ਤਾਂ ਪਹਿਲਾਂ ਹੀ ਸਮਾਨ ਜਾਪਦਾ।
ਭਈਆ ਭੈਣ ਦੇ ਯਾਰ ਤੇ ਬਣਾਈ ਵੀ ਮੈਨੂੰ ਤਾਂ ਲੱਗਦਾ ਮਲੱਠੀ ਮਲੁੱਠੀ ਪਾ ਗਿਆ। ਲੈ ਕਹਿੰਦੀ ਦਾਰੂ ਨਹੀਂ ਪੀਣੀ, ਮੂੰਹ ਤੇ ਝੁਲਸਦੇ ਮੇਰੇ ਸਾਹ ਦੀ ਮੂੰਹ ਤੋਂ ਦੱਸਦੀ ਆ ਇਹ। ਇਹਦਾ ਪਰੀਆਂ ਪਰੀਆਂ ਵਰਗੀ ਆ ਤਾਂ। ਲੈ ਆਪਾਂ ਵਰਤ ਦਾ ਹੀ ਆਪਣੀ ਸ਼ੁਰੂਆਤ ਹੋ ਗਈ, ਆਪਾਂ ਵੀ ਵਰਤ ਰੱਖ ਲਿਆ ਸਮਝ ਵੀ ਇਹ ਪੇਗ ਛੋਟਾ ਕਰਤਾ ਆਪਾਂ ਵੀ ਘਟਾਇਆ ਥੋੜਾ ਜਿਹਾ ਬਸ, ਹਟੇ ਨਹੀਂ ਪੀਣੋਂ ਪਰ ਹਟ ਤਾਂ ਸਕਦੇ ਹੀ ਨਹੀਂ ਆਪਾਂ।
ਤੂੰ ਵੀ ਰਹਾਈ ਜੇ ਬੈਠੀ ਹੈਗੀ?
ਕੁਛ ਨਹੀਂ, ਮੈਂ ਬੈਠੀ ਆ।
ਤੜਕਾ ਕਿੰਨਾ ਬੋਲੀ ਜਾਂਦੀ ਸੀ।
ਨਾ ਬਸ ਉਹੀ ਬੈਠੀ ਸੀ, ਤੁਹਾਡੀ ਗੱਲਾਂ ਸੁਣ ਰਹੀ ਸੀ। ਕਰੀ ਤੇ ਜਾਂਦੇ ਹੋ ਤੁਸੀਂ।
ਗੱਲਾਂ ਸੁਣ। ਚੰਗਾ ਫਿਰ ਮੈਂ ਤੇਰੀ ਚਾਚੀ ਨੂੰ ਲਾਇਆ ਮਸਨੇ। ਹਾਂ ਚੰਗਾ, ਉਹ ਕਹਿੰਦੀ ਸੀ ਮੈਨੂੰ ਕਹਾਣੀ ਵੇ ਬੁਲਾ ਦਿਓ।
ਹਾਂ।
ਲੈ ਪ੍ਰੀਤ, ਦੇਖੀ ਤੇਰਾ ਚਾਚਾ ਪਤਾ ਨਹੀਂ ਕਿੱਧਰ ਭੱਗ ਗਿਆ। ਐ ਨਹੀਂ ਵੀ ਘਰੇ ਬੈਠਾ ਬਹਿ ਜਾ ਮੈਂ।
ਇੱਥੇ ਹੀ ਹੋਣਾ ਚਾਚੀ, ਉਹਨੇ ਕਿੱਥੇ ਜਾਣਾ, ਇੱਥੇ ਹੀ ਹੋਣਾ।
ਉਹ ਨਹੀਂ ਆ ਸਾਡੇ ਵਾਲਾ ਨਹੀਂ ਬੈਠਾ।
ਨਹੀਂ ਆ ਬੈਠਾ ਚਾਚਾ ਤਾਂ ਨਹੀਂ ਚਾਚਾ।
ਨਾ ਤੇਰੀ ਸ਼ਰਮ ਲੈ ਜੇ, ਤੇਰੀ ਦਿਨੇ ਹੀ ਲੱਗਿਆ ਪਿਆਗਾ।
ਜੋ ਤੈਨੂੰ ਮੇਰਾ ਬਿੱਲ ਆਉਂਦਾ ਦਿਨੇ ਲੱਗਣ ਦਾ।
ਬਿੱਲ ਦੀ ਗੱਲ ਨਹੀਂ, ਜਦੋਂ ਮੈਂ ਤੈਨੂੰ ਕਿਹਾ ਸੀ ਵੀ ਅੱਜ ਪੀਣੀ ਨਹੀਂ ਹੈਗੀ।
ਅੱਜ ਤੂੰ ਰੋਟੀ ਨਹੀਂ ਖਾਣੀ ਸੀ ਜੇ ਵਰਤ ਰੱਖਿਆ, ਕਿਉਂ ਚੱਕੀ ਫਿਰਦੀਆਂ ਕਰੂਏ ਬਰੂਏ ਜੇ ਤੂੰ ਆਹ ਕੇਲੇ ਲਈ ਫਿਰਦੀਆਂ, ਸਿਓ ਲਿਆ ਕੇ ਦਿੱਤੇ ਮੇਰੇ ਸਾਲ ਦੀ ਆਪ ਤਾਂ ਮੈਂ ਵਾਂਗੂ ਚਲੀ ਜਾਂਦੀ ਹੈ।
ਚਾਚਾ, ਚਾਚੀ ਨੇ ਤਾਂ ਤੇਰੇ ਲਈ ਵਰਤ ਰੱਖਿਆਗਾ, ਤੂੰ ਵੀ ਰੱਖ ਲੈਂਦਾ, ਤੂੰ ਦਾਰੂ ਪੀ ਜਾਂਦਾ।
ਮੈਂ ਇਹਨੂੰ ਭੈਣ ਕੜਾ ਵੀ ਨੂੰ ਆਖਿਆ ਗਾ ਵੀ ਮੇਰੇ ਵਾਸਤੇ ਰੱਖੇ।
ਨਾ ਉਹ ਦੇਖ ਲੈ, ਨਾਲੇ ਗੁਰਪ੍ਰੀਤ ਨੇ ਨਾਲੇ ਛੋਟੇ ਨੇ, ਉਹਨਾਂ ਦੇ ਨੇ ਦੋਨਾਂ ਨੇ ਵਰਤ ਰੱਖਿਆ ਬਿੱਜੂਆ।
ਉਹ ਭੈਣ ਦੇ ਖਾਮ ਤੀਵੀਆਂ ਥੱਲੇ ਲੱਗਿਆ ਬੌਲੇ, ਉਹਨਾਂ ਨੂੰ ਕੀ ਅਕਲ ਹੈ? ਇਹ ਵਰਤ ਬੁਰਤ ਤਾਂ ਬੁੜੀਆਂ ਵੀ ਐਵੇਂ ਰੱਖੀ ਜਾਂਦੀਆਂ ਓਏ ਬੁੜੀਆਂ ਤਾਂ ਇਹਦਾ ਬਸ ਤੂੰ ਟੱਪ ਜੋ ਮੈਥੋਂ ਊਂ ਨਾ ਕੁਛ ਸੁਣ ਲਿਓ ਪੁੱਠਾ ਸਿੱਧਾ।
ਹੋਰ
ਦੇਖ ਲੈ ਨੀ ਚਾਚੀ ਕਿਵੇਂ ਪੈਗ ਲਾਈ ਜਾਂਦਾ ਨੀ।
ਆ ਤੇਰੀ ਆ ਨਾ ਰਹਿ ਜੇ, ਸੰਗ ਮੰਨਿਆ ਕਰ ਕੋਈ ਮਾੜੀ ਮੋਟੀ। ਨਾਲੇ ਤੂੰ ਆ ਬਗਾਨੇ ਘਰ ਦੇ ਮੂਹਰੇ ਕਿਉਂ ਬੈਠਾ, ਜਿੰਦਾ ਲੱਗਿਆ ਪਿਆ ਅਗਲੇ ਦੇ।
ਇਹ ਬਗਾਨਾ ਕਹਿੰਦੇ ਨਾਲ ਇਹ ਵੀ ਮੇਰੇ ਸਕਿਆਂ ਦਾ ਹੀ ਹੈ, ਆਪਣੇ ਸ਼ਰੀਕੇ ਦੇ।
ਹੈਗਾ ਸਕਿਆਂ ਦਾ, ਜੇ ਸਕੇ ਹੁੰਦੇ ਤੇਰੇ ਵਰਤ ਦੇ ਤੇਰੇ ਨਾਲ ਢੰਗ ਨਾਲ।
ਤੈਂ ਵਰਤੇ ਭੈਣ ਕਢਾਉਂਦਾ ਉਹਦੀ, ਜਦ ਤੂੰ ਜਾ ਟੱਪ ਜਾ ਤੂੰ ਮੈਂ ਤੋਂ ਨਾ ਲੈਣ ਲਈ ਲੰਗੜੇ ਰੱਖ ਲਈ ਤੂੰ ਇਹ ਰੱਖ ਲਾ ਉਧਰ ਵਰਤ ਮੈਂ
ਆ ਜਾ ਨੀ ਚਾਚੀ, ਨਹੀਂ ਸੁਣਦਾ ਗਾ ਚਾਚਾ ਆਪਣੀਆਂ ਗੱਲਾਂ। ਆ ਜਾ।
ਆ ਤੇਰਾ ਹੀ
ਹੱਥ ਨੇ।
ਨਹੀਂ ਆ ਜਾ ਹੁਣ।
ਸਿਆਪਾ ਕਰਿਆ, ਐਤਕੀ ਤਾਂ ਰੱਖ ਲੈ, ਗਾਹ ਨੂੰ ਰੱਖਦੀ ਵੀ ਨਹੀਂ ਹੈਗੀ। ਦਫਾ ਹੋ ਪਰੇ,
ਤੂੰ ਐ ਕਰ ਆ ਸੁਣਿਆ ਕਹਾਣੀ ਜੀ ਆ, ਘਰੇ ਆ ਜੀ ਤੇਰਾ ਮੈਂ ਖਲਾਉਣਾ ਵਰਤ।
ਚਾਚਾ, ਚਾਚੀ ਤਾਂ ਤੇਰੇ ਨੂੰ
ਆਹੀ ਮਾਰੂ ਸਿਰ ਚ ਮੈਂ ਚੱਕ ਕੇ ਤੇਰੇ।
ਵਗ ਜਾ ਵਗ ਜਾ ਤੂੰ ਟੱਪ ਜਾ, ਮੈਂ ਤੂੰ ਨਾ ਕੁਛ ਹੋਰ ਸੁਣ ਲਈ ਤੂੰ ਟੱਪ ਜਾ।
ਹੋਰ ਚਲ ਆ ਜਾ ਨੀ ਚਾਚੀ।
ਚਾਂਬਲਿਆ ਹੋਇਆ ਕੇਰਾ ਹੀ।
ਇਹ ਸਾਲੇ ਦੀ ਨੇ ਸਾਰਾ ਨਸ਼ਾ ਲਾਤਾ ਕੁੜੀ ਚੋਦ ਦੇ ਸੋਡਲ ਦੀ ਨੀ ਮਾਰੋ ਮੋਟਾ ਜਿਹਾ ਭੈਣ ਦੇ ਯਾਰ ਦਾ ਆਪਾਂ ਵੀ ਵਰਤ ਵਾਲੇ ਦਿਨ ਘਟਾਤਾ ਸੀ ਕੰਮ ਜੇ ਮੈਂ ਕਿਹਾ ਛੋਟਾ ਲਾਵਾਂਗੇ ਛੋਟਾ ਲਾਵਾਂਗੇ ਵੱਡੇ ਹੀ ਮਾਰ ਇਹ ਤਾਂ ਵੱਡੀ ਜਾਊਗੀ ਅੱਜ ਮੈਥੋਂ ਮੈਨੂੰ ਲੱਗਦਾ ਮੂੰਹ ਨਾਲ ਦੂਰੀ ਕਰਨੀ ਪੈ ਜੇ ਮੈਨੂੰ ਇਹ। ਬੋਲੇ ਯਾਰ ਦੇ
ਲੈ ਆਹ ਲੱਛਣ ਆ ਤੇਰੇ ਚਾਚੇ ਦੇ ਤਾਂ, ਇਹੋ ਜਿਹਾ ਕੰਮ ਕਰਦਾਗਾ।
ਹੋਰ ਚਾਚੀ, ਚਾਚਾ ਤਾਂ ਨਾ ਜਮੀ ਡੱਕਿਆ ਰਹਿੰਦਾ ਗਾ, ਦਾਰੂ ਪੀਣ ਬਹਿ ਜਾਂਦਾ।
ਚਾਚਾ ਦਾਰੂ ਪੀ।
ਨੀ ਭੈਣੇ, ਇਹਨੇ ਤਾਂ ਸੰਗ ਲਾ ਰੱਖੀ ਹੈਗੀ ਨਾ, ਇਹ ਆਪਦਾ ਸਰੀਰ ਦੇਖੇ ਵੀ ਮੇਰੇ ਸਰੀਰ ਨੂੰ ਕੀ ਤਕਲੀਫ ਆਉਂਦੀ ਹੈ, ਮੁੜ ਕੇ ਫਿਰ ਹਸਪਤਾਲਾਂ 'ਚ ਪਿਆ ਰਹਿੰਦਾਗਾ।
ਹੋਰ
ਵੀ ਬੰਦਾ ਹੁੰਦਾ ਢੰਗ ਨਾਲ ਪੀ ਲੇ ਜੇ ਪੀਣੀ ਹੋਈ ਹੈਗੀ।
ਚੱਲ ਜੇ ਚਾਚੀ ਨਹੀਂ ਵੀ ਵਰਤ ਰੱਖਣਾ ਵੀ ਆਹ ਲੱਛਣ ਨਾ ਕਰੇ।
ਮੈਂ ਕਹਿੰਨੀ ਆ ਵੀ ਜਦੋਂ ਸਰਦਾ ਨਹੀਂ ਹੈਗਾ, ਚੱਲ ਟਾਈਮ ਸਿਰ ਪੀ ਲੈ, ਥੋੜੀ ਪੀ ਲੈ, ਫਿਰ ਸਾਰੀ ਬੋਤਲ ਡੱਫ ਲੈਂਦਾਗਾ।
ਹਾਂ, ਉਹੀ ਤਾਂ ਗੱਲ ਆ।
ਇਹਨੇ ਤਾਂ ਮੈਨੂੰ ਠਿੱਠ ਕਰ ਰੱਖਿਆ, ਪੁੱਛ ਨਾ ਭੈਣੇ।
ਆਹ ਦੇਖ ਲੈ ਹੁਣ ਵੀ ਬੋਤਲ ਲਈ ਬੈਠਾ ਗਾ।
ਚੱਲ ਆ ਜਾ, ਆਪਾਂ ਤਾਂ ਕਹਾਣੀ ਸੁਣ ਕੇ ਆਈਏ।
ਚੱਲ ਚਾਚੀ।
ਲੈ ਕੁੜੇ ਮੀਤ, ਹਜੇ ਤਿੱਕਰ ਨਹੀਂ ਆਈ ਹੈਗੀ, ਟਾਈਮ ਸਿਰ ਕਿਹਾ ਨਹੀਂ ਹੈਗਾ ਗਾ।
ਹੂੰ। ਆਉਂਦੀ ਹੋਣੀ ਆ ਚਾਚੀ, ਪਤਾ ਨਹੀਂ ਕਿੱਧਰ ਉਲਝ ਜਾਂਦੀਆਂ ਨੇ।
ਹੋਰ ਇਹ ਵੀ ਪੰਗੇ ਹੀ ਨੇ ਹਨਾ।
ਲੈ ਉਹ ਆ ਗਈ।
ਹਾਂ।
ਕੁੜੇ ਆ ਗਈ ਭੈਣੇ?
ਹਾਂ ਭੈਣੇ, ਆ ਗਈ ਬਸ।
ਦੇਖੀ ਜਾਂਦੇ ਜਵਾਕ ਤਾਂ ਕਦੋਂ ਦੇ ਸੁਣਾ ਦੇ ਭੈਣੇ।
ਥੋੜੇ ਥੋੜੇ ਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਕੀ ਕਰਾਂ ਭੈਣੇ, ਸਾਰਿਆਂ ਦੇ ਜਾਣਾ ਪੈਂਦਾ ਫਿਰ ਹੈਂ।
ਚੱਲ ਹਾਂ ਭੈਣੇ, ਤੈਨੂੰ ਮੱਥਾ ਰੱਖਣਾ ਹੀ ਪੈਂਦਾ ਕੋਈ ਗੱਲ।
ਹੋਰ ਉਹੀ ਟਾਈਮ ਫਿਰ ਸਾਰਿਆਂ ਦਾ ਹੀ ਆ, ਥੋੜੇ ਥੋੜੇ ਨਾਲ ਟਾਈਮ ਲੱਗ ਜਾਂਦਾ।
ਤੈਨੂੰ ਪਤਾ ਹੀ ਆ ਭੈਣੇ, ਬਹੂਆਂ ਦੇ ਪਹਿਲੇ ਵਰਤ ਨੇਗੇ।
ਲੈ ਭੈਣੇ।
ਫੜ ਲੈ ਭਾਈ।
ਫੜ ਲਾ, ਤੇਰਾ ਦਿਮਾਗ ਕਿੱਥੇ ਹੈਗਾ? ਸੁਰ ਕੁਛ ਨਹੀਂ, ਬਸ ਕੁਛ ਨਹੀਂ ਹੋਇਆ।
ਇਹਨੂੰ ਕੀ ਹੋਇਆ ਕੁੜੇ? ਇਹ ਸੁੰਨੀ ਜਿਹੀ ਹੋਈ ਬੈਠੀ ਆ।
ਕੁਛ ਨਹੀਂ ਹੋਇਆ ਚਾਚੀ।
ਬਸ। ਲੈ ਚਲੋ ਸੁਣੋ ਕਹਾਣੀ।
ਐ ਮੂੰਹ ਕਿਉਂ ਕੀਤਾ ਗਾ?
ਲੈ ਕੁੜੇ ਭੈਣੇ, ਗੌਰ ਨਾਲ ਸੁਣ ਲੈ। ਸੱਤ ਰਾਜਿਆਂ ਦੇ ਨਾ ਇੱਕ ਭੈਣ ਸੀ। ਭੈਣ ਉਹਨਾਂ ਨੂੰ ਬਾਹਲੀ ਪਿਆਰੀ ਸੀ ਭਈ। ਜਦੋਂ ਵਰਤ ਹੋਈ, ਸੱਤਾਂ ਨੇ ਉਹਨਾਂ ਨੇ ਤਾਂ ਰੱਖ ਲਈ। ਸੁਣੋ ਕਹਾਣੀ, ਪੀਓ ਪਾਣੀ ਭਾਈ। ਲੈ ਆਹ ਥੋੜ੍ਹੀ ਥੋੜ੍ਹੀ ਕਣਕ ਲੈ ਲਓ, ਚੁੰਨੀ ਲੜ ਬੰਨ ਲਓ।
ਠੀਕ ਹੈ।
ਜਦੋਂ ਆਥਣੇ ਵਰਤ ਖੋਲੋਗੀਆਂ ਨਾ, ਉਦੋਂ ਮੱਥਾ ਟੇਕ ਕੇ ਤੇ ਕੋਲੇ ਆਪਦਾ ਉਹ ਕਰ ਲਿਓ।
ਠੀਕ ਹੈ। ਹਲੋ ਜੀ ਤੁਹਾਡਾ ਸਰ।
ਜਿਉਂਦੀ ਵਸਦੀ ਰਹਤੀ ਹੈ ਸੁਹਾਗਣ।
ਪੈਰੀ ਹੱਥ ਲਾ ਦਿਓ ਭਾਈ ਤੁਸੀਂ ਵੀ।
ਸਦਾ ਸੁਹਾਗਣ ਰਹੋ, ਪਰਮਾਤਮਾ ਸੁੱਖ ਰੱਖੇ।
ਭੈਣੇ ਖੜ ਜਾ। ਲੈ ਭੈਣੇ, ਬਹੂਆਂ ਤਾਂ ਦਿੱਤੇ ਸੀ ਤੈਨੂੰ ਪੈਸੇ, ਤੈਨੂੰ ਪਤਾ ਹੀ ਹੈ ਮੈਂ ਭੈਣੇ ਫਿਰ ਤਾਂ ਹੀ ਨਹੀਂ ਆਈ ਹੈ ਤੇ ਆ ਖੁਸ਼ ਹੋ ਕੇ ਜਾਈਂ ਚੰਗਾ।
ਕੋਈ ਨਾ ਭੈਣੇ, ਖੁਸ਼ੀ ਆ।
ਹਾਂ।
ਹਾਂ, ਮੈਂ ਤਾਂ ਖੁਸ਼ੀ ਆ। ਪਰ ਹਾਂ ਹਾਂ, ਅੱਛਾ।
ਹੋਰ ਫਿਰ ਤੈਨੂੰ ਪਤਾ ਹੀ ਆ ਸੁੱਖ ਨਾਲ ਸਾਗਣਾ ਭਾਗਣਾ ਸੀ, ਮੈਂ ਤਾਂ ਕੋਲੇ ਆਈ ਨੀ ਭੈਣੇ। ਹਾਂ, ਮੈਂ ਤਾਂ ਹੀ ਬਾਅਦ ਚ ਆਈ ਹਾਂ, ਮੈਂ ਕਿਹਾ ਚੱਲ ਤੇਰਾ ਮਾਨ ਤਾਨ ਕਰਿਆ ਮੈਂ।
ਨਾ ਵਧੀਆ ਹੋ ਗਿਆ ਭੈਣੇ, ਆਉਂਦਾ ਵੀ ਨਹੀਂ ਹੁੰਦਾ ਕਿਉਂ ਤੂੰ ਸਿਰੋਂ ਲੱਗੇ।
ਹਾਂ। ਹਾਂ, ਤੈਨੂੰ ਪਤਾ ਹੀ ਹੈ ਭੈਣੇ ਹਨਾ, ਤੂੰ ਆਪ ਹੀ ਸਿਆਣੀ ਹੈ।
ਹਾਂ, ਇਹ ਸੁਹਾਗਣ ਭਾਗਣ ਦਾ ਉਹ ਹੁੰਦਾ।
ਹਾਂ ਹਾਂ, ਚੰਗਾ ਭੈਣੇ।
ਚੰਗਾ ਭੈਣੇ, ਠੀਕ ਹੈ ਭੈਣੇ, ਗਾਹਾਂ ਹੋਰ ਵੀ ਸੁਣਾਉਣੀ ਆ ਮੈਂ ਕਹਾਣੀ ਕਿਸੇ ਨੂੰ।
ਮਾਂ ਤਾਂ ਬੋਗੀ ਜੇ ਤੁਸੀਂ ਫੋਨ ਕਰਤਾ।
ਕਰਤਾ ਫੋਨ ਤਾਂ ਮੈਂ ਹਰਮਨ ਨੂੰ।
ਕੀ ਕਹਿੰਦਾ ਬਈ?
ਉਹ ਕਹਿੰਦਾ ਖੇਤ ਤਾਂ ਗਿਆ ਨਹੀਂ ਸੀਗਾ, ਉਹ ਕਹਿੰਦਾ ਮੈਂ ਦੇਖ ਕੇ ਲਿਆਉਣਾ ਗਾ, ਹੁਣ ਲੈ ਆਊਗਾ।
ਜਾਊਗਾ? ਹਾਂ, ਬਸ ਫਿਰ ਜਿਹੜਾ ਉਹ ਬੋਲ ਕੇ ਗਿਆ ਨਾ, ਮੇਰੇ ਤਾਂ ਉਹੀ ਗੂੰਜੀ ਜਾਂਦਾ ਦਿਮਾਗ 'ਚ।
ਓਏ ਨਹੀਂ ਯਾਰ, ਐ ਪਾਗਲ ਤਾਂ ਨਹੀਂ ਕੁਛ ਕਰ ਲੂਗਾ।
ਫਿਰ ਬਾਈ ਵੀ ਦੱਸ ਦਿੰਦਾ ਨਾ, ਨਹੀਂ ਤਾਂ ਖੇਤ ਹੀ ਜਾਂਦਾ, ਹੋਰ ਤਾਂ ਕਿੱਥੇ ਜਾਂਦਾ, ਦੋਸਤਾਂ ਨਾਲ ਵੀ ਨਹੀਂ ਜਾਂਦਾ ਹੁੰਦਾ।
ਚੱਲ ਤੂੰ 2 ਮਿੰਟ ਰੁਕ, ਮੈਂ ਫੋਨ ਕਰਦੀ, ਇੱਥੇ ਹੀ ਆਉਂਦੀ ਆ ਮੈਂ, ਖੜ ਜਾ।
ਹਾਂ, ਤੁਸੀਂ ਕਰੋ। ਆ ਜਾ ਹੁਣ, ਕਿੱਥੇ ਰਹਿ ਗਈ ਇੱਥੇ, ਮੇਰਾ ਦਿਮਾਗ ਹੋਈ ਜਾਂਦਾ।
ਬਸ ਫੋਨ ਹੀ ਨਹੀਂ ਚੱਕ ਰਹੇ ਸੀਗੇ। ਹੈਲੋ, ਬਸ ਬਸ, ਹੈਲੋ, ਹਾਂ।
ਜਲਦੀ ਲਾਓ।
ਮਿਲ ਗਿਆ ਬਾਈ?
ਕੀ ਕਹਿੰਦੇ?
ਅੱਛਾ। ਹੈਂ?
ਕੀ ਹੋ ਗਿਆ? ਉਹ
ਅੱਛਾ, ਆਈ ਜਾਂਦੇ ਹੋ ਫਿਰ?
ਆਈ ਜਾਂਦੇ ਨੇ ਬਸ।
ਅੱਛਾ।
ਕੀ ਹੋ ਗਿਆ? ਤੂੰ ਢਿੱਲੀ ਜਿਹੀ ਕਿਉਂ ਬੋਲੀ ਜਾਂਦੀ, ਮੈਨੂੰ ਦੱਸ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਦੱਸਦੀ ਆ ਕੁਛ।
ਹਰਮਨ।
ਕੀ ਹੋ ਗਿਆ? ਆਈ ਜਾਂਦਾ ਬਸ।
ਉਹ ਯਾਰ ਬਾਈ ਨਾ।
ਚੱਲ ਓਏ ਬੈਠਾ ਹੋ।
ਬਈ ਓਏ, ਬਈ ਓਏ।
ਆਹ ਓਏ
ਆਹ ਗੱਲਾਂ ਚੰਗੀਆਂ ਥੋੜੀ ਹੁੰਦੀਆਂ ਨੇ।
ਓਏ ਆ ਕੇ ਮੈਂ ਗੱਡੀ ਸਾਰੀ ਬੰਦ ਕੀ ਆਹ।
ਅੱਛਾ, ਸਾਡੇ ਵਾਲੇ ਨੇ ਸੱਟ ਜੀ ਖਾ ਲਈ ਯਾਰ।
ਇਹ ਵੀ ਮੇਰਾ ਹਾਲ ਲਾਲ ਪੀਲਾ ਜਿਹਾ ਬੜਾ ਹੋਇਆ ਪਿਆ।
ਕੀ ਦੱਸਾਂ ਹੁਣ, ਪੱਟੀਆਂ ਕਰਾ ਕੇ ਲਿਆਂਗਾ।
ਉਹ ਭੈਣ ਦਾ ਜਨਾਨੀਆਂ ਤੋਂ ਨਾ ਟੁੱਪੇ ਪਏ ਹੋ, ਜਨਾਨੀਆਂ ਵਾਂਗੂ ਵਰਤ ਰੱਖਦੇ ਹੋ ਮੇਰੇ ਸਾਲੇ ਤੁਸੀਂ, ਤਾਂ ਹੀ ਤਾਂ ਸੱਟਾਂ ਖਾਂਦੇ ਹੋ। ਫਿਰ ਤਾਂ ਤੁਹਾਨੂੰ ਵਰਤਾਂ ਨੇ ਬਚਾ ਲਿਆ ਓਏ। ਮੇਰੇ ਸਾਲੇ ਦੀ ਮੇਰੇ ਵਾਲੀ ਵੀ ਚੱਕੀ ਫਿਰਦੀ ਆ ਉਹ ਕੁੱਜਾ ਜਿਹਾ। ਕਹਿੰਦੀ ਮੈਂ ਤੇਰਾ ਲੀਵਰ ਤਾਂ ਬਚਿਆ, ਕਹਿੰਦੀ ਮੈਂ ਬਚਾਇਆ। ਲੈ ਵੱਡੀ ਡਾਕਟਰਨੀ ਹਾਂ ਇਹ ਬੜੀ ਵਰਤਾਂ ਦੀ। ਸਾਡੇ ਤਾਂ ਖਾਨਦਾਨ ਚ ਨੀ ਕਿਸੇ ਨੇ ਰੱਖਿਆ ਸੀ, ਮੇਰੇ ਸਾਲੇ ਤੇ ਉਹ ਚੱਜ ਕਰਦੀ ਆ। ਇਹ ਸਾਲੇ ਦੇਖ ਲੈ।
ਜੇ ਤੈਨੂੰ ਕੁਝ ਹੋ ਜਾਂਦਾ ਨਾ, ਮੈਨੂੰ ਬਹੁਤ ਔਖਾ ਹੋ ਜਾਣਾ ਸੀ। ਮੈਨੂੰ ਇੰਨਾ ਗੁੱਸਾ ਚੰਗਾ ਨਹੀਂ ਹੁੰਦਾ ਹੈਗਾ।
ਉਹ ਜਾ ਕੇ ਕਹਿ ਦੇ ਓਏ ਇਹਦੀ ਘਰ
ਬਈ ਮੇਰੇ ਸਾਰੇ ਸਾਹਮਣੇ ਬੇਇੱਜ਼ਤੀ ਕਰਤੀ ਉਹਨੇ।
ਚੜਾਦਾ ਚੰਦ।
ਫੇਰ ਐ ਬੇਇੱਜ਼ਤੀ ਨੂੰ ਕੀ ਪਹਿਲਾਂ ਆਪਣੇ ਝੰਡੇ ਝੂਲਦੇ ਆ?
ਪੁੱਠੇ ਸਿੱਧੇ ਕੰਮਾਂ ਵਾਲੇ।
ਐਂ ਦੱਸ ਫਿਰ ਕੀ ਹੋਇਆ ਜੇ ਕਹਿਤੀ ਦੋ ਗੱਲਾਂ।
ਮੈਂ ਗਿਆ ਬਈ ਓਏ।
ਡੱਕ ਲੈਂਦੀਆਂ ਨੇ ਮੇਰੇ ਸਾਲੇ ਦੀਆਂ। ਏ ਓਏ ਭੈਣ ਦੇ ਜਾਂਦੇ ਦੀ ਮੇਰੀ ਵੀ ਮੈਨੂੰ ਲੱਗਦਾ ਬਾਜੀ ਫਸ ਗਈ। ਏ।
ਮੰਮੀ।
ਏ ਏ ਏ ਆ
ਕੀ ਹੋ ਗਿਆ? ਹਾਏ, ਆ ਮੇਰੇ ਪੁੱਤ ਨੂੰ ਕੀ ਹੋ ਗਿਆ?
ਓਏ
ਹਾਏ ਮੈਂ ਮਰ ਜਾ, ਕੀ ਹੋ ਗਿਆ? ਅੱਜ ਕੌਣ ਤੇਰੇ ਮੱਥੇ ਲੱਗਿਆ ਸੀ ਇਹ ਜਾ?
ਗੱਡੀ ਮਾਰ ਲਈ ਉੱਥੇ।
ਕਿੱਥੇ? ਮੈਂ ਮਰ ਜਾ, ਕਿੱਥੇ ਮਾਰਦੀ ਗੱਡੀ? ਉਹ ਕਲੰਗੀ ਨੇ ਮੈਨੂੰ ਤਾਂ ਲੱਗਦਾ ਵਰਤ ਰੱਖ ਕੇ ਕੁਛ ਖਾ ਲਿਆ ਹੋਣਾ ਹੈ। ਤੇਰੇ ਵੱਡੇ ਤਾਂ ਮੇਰੀ ਸੱਟ ਵੱਜਦੀ।
ਏ ਮਾਤਾ।
ਮੈਂ ਮਰ ਜਾ। ਹੋਰ ਕੀ ਹੋ ਗਿਆ ਵੇ?
ਕਿੱਥੇ ਆ ਤੂੰ? ਏ ਮਾਂ।
ਤੇਰੇ ਬਰਾਬਰ ਦੀ ਬਾਂਹ ਸੀ, ਦੇਖ ਲੈ ਵੇ, ਇਹਦੇ ਸੱਟ ਵੱਜੀ ਕੁੜੇ ਉਹਨੇ।
ਜੰਡ 'ਚ ਮਾਰ ਲਈ ਗੱਡੀ।
ਹਰਮਨ।
ਹਰਮਨ ਨੂੰ ਬਾਜ ਮਾਰ।
ਮੈਂ ਗਿਆ ਬੇਬੇ, ਏ ਮੈਂ ਗਿਆ।
ਨਾ ਹੁਣ ਦੇਖ ਲਾ ਕਿਵੇਂ ਭੱਜੀ ਦਾ, ਕੀ ਹੋ ਗਿਆ? ਵਰਤ ਰੱਖ ਕੇ ਕੁਛ ਖਾ ਲਿਆ ਹੋਣਾ।
ਕੀ ਹੋ ਗਿਆ ਵੀਰੇ ਇਹਨਾਂ ਨੂੰ?
ਕੁਛ ਨੀ ਹੋਇਆ, ਠੀਕ ਆ।
ਤੂੰ ਭਾਗ ਜਾ ਇੱਥੋਂ, ਮੈਨੂੰ ਨੀ ਚੰਗੀ ਲੱਗਦੀ। ਹੁਣ ਦੇਖ ਲੈ ਕਿਵੇਂ ਧਾਂਦਲੇ ਲਾਉਂਦੀ ਆ।
ਕੁਛ ਨੀ ਹੋਇਆ, ਕੁਛ ਨੀ, ਠੀਕ ਆ।
ਮਾਂ ਮੈਨੂੰ ਦੇ ਤਾਂ ਲੈਣ
ਲੈ ਮੰਮੀ।
ਆਈ ਨਹੀਂ ਦੇਖ ਲੈਣ ਤੇ ਕੁਛ ਨਹੀਂ, ਤੂੰ ਪਰੇ ਹੋ ਜਾ।
ਦੇ। ਪਾਣੀ ਪਿਆ ਦੇ ਵੀਰੇ, ਪਾਣੀ ਪਿਆ ਦੇ।
ਬਣੀ ਆ ਗਿਆਨ ਦੀ, ਬਸ ਤੂੰ ਰਹਿਣ ਦੇ, ਕੋਈ ਨਹੀਂ ਪਾਣੀ ਪੂਣੀ ਪਿਆਉਣਾ, ਛੱਡ ਪਰੇ। ਬਣੀ ਆ ਮੈਂ ਭਾਂਡੇ ਲਾਉਂਦੀ।
ਉਹ ਮਾਂ ਕੀ ਕਰੀ ਜਾਂਦੀ ਹੈਗੀ? ਕੋਈ ਹੱਦ ਆ ਯਾਰ,
ਕਿਉਂ ਮਾਂ ਯਾਰ ਤੁਸੀਂ ਉਹੀ
ਆਏ
ਤੁਸੀਂ ਕੀ ਕਰ ਰੱਖਿਆਗਾ?
ਤਾਂ ਗੱਲ ਆ।
ਇਹ ਵਰਤ ਨਾਲ ਹੋ ਗਿਆ, ਉਹਦੇ ਪਾਣੀ ਪੀਣ ਨਾਲ ਹੋ ਗਿਆ ਜਾਂ ਕੁਛ ਖਾਣ ਨਾਲ ਹੋ ਗਿਆ?
ਹੋਰ ਹੁੰਦਾ ਕਿਉਂ
ਇਹਨਾਂ ਦੀ
ਠੀਕ ਆ ਹੁੰਦਾ, ਠੀਕ
ਨਹੀਂ? ਹੋਰ
ਆਪਸ ਚ ਲੜਾਈ ਸੀਗੀ ਤਾਂ
ਆ,
ਕਿਵੇਂ ਹੋ ਗਿਆ?
ਹੋਇਆਗਾ।
ਲੜਾਈ ਸੀਗੀ।
ਠੀਕ ਆ।
ਵੀਰੇ ਹੋਇਆ ਕੀ ਹੈ?
ਬੇਬੇ, ਮੈਂ ਮਰ ਗਿਆ, ਮਰ ਗਿਆ ਬੇਬੇ ਮੈਂ।
ਕਹਿੰਦੇ ਹੁੰਦੇ ਆ ਵੀਰ, ਕਹਿੰਦੇ ਜਦੋਂ ਵਰਤ ਤੋੜਦੇ ਨਾ ਕੋਈ ਨੁਕਸਾਨ ਹੋ ਜਾਂਦਾ ਹੈ। ਇਹਨੇ ਖਾ ਲਿਆ ਕੁਛ ਨਾ ਕੁਛ।
ਉਹ ਟਿਕ ਜੋ ਯਾਰ, ਉਹਨੂੰ ਤੁਸੀਂ ਕਲੇਸ਼ ਛੱਡੋ, ਉਹਦੀ ਹਾਲਤ
ਮੈਂ ਨਹੀਂ ਬਚਦਾ। ਹਾਏ ਹਾਏ
ਭੱਗ ਜਾ ਵੀਰ, ਮੈਨੂੰ ਨੀ ਚੰਗੀ ਲੱਗਦੀ ਤੂੰ, ਉੱਧਰ
ਉਹ
ਹਟ ਜਾ ਅੰਮੀ,
ਜਾ ਵੜ ਪਰੇ।
ਮਾਂ ਤੂੰ ਟਿਕ ਜਾ ਯਾਰ, ਉਹਨੂੰ ਕੋ ਧੱਕੇ
ਕਾਹਨੂੰ ਕਾਹਨੂੰ ਅੰਮੀ ਇਹ ਜਲੂਸ ਕੱਢ ਦਿੰਦੇ ਆ।
ਤੂੰ ਲਿਆ ਤੇ ਬਿਠਾ ਕੇ
ਦੇਈ ਜਾਂਦੀ ਹੈਗੀ।
ਆ ਹਰਮਨ, ਆ ਜਾ, ਆ ਜਾ।
ਲੈ, ਮੰਡੀ ਮੁੰਡੀ ਲੈ ਕੇ ਚੱਲ ਇਹਨੂੰ।
ਬਈ ਬਚਾ ਲਾ ਮੈਨੂੰ।
ਚੱਲ ਆਉਂਦੀ ਆਉਂ,
ਬਸ ਠੀਕ ਆਇਆ
ਹਾਏ
ਤੂੰ ਪਰੇ ਹੋ ਜਾ, ਮੇਰੇ
ਕਰ,
ਹਾਏ
ਅੱਖਾਂ ਤੋਂ ਪਰੇ ਜਾ ਵੜ, ਇੱਧਰ ਨਾ ਆ, ਪਰੇ ਹੋ ਜਾ।
ਆਇਆ ਕਰ।
ਹਾਏ
ਠੀਕ ਆ, ਠੀਕ।
ਹਾਂ,
ਹਾਏ
ਮੰਮੀ ਕਾਹਨੂੰ
ਮਾਂ ਉਹਨੂੰ ਕਿਉਂ ਕਹੀ ਜਾਂਦੀ ਆ? ਉਹਨੇ ਕਿਹੜਾ ਕੁਛ ਖਾਧਾ ਪੀਤਾ? ਖਾਧੇ ਪੀਤੇ ਨਾਲ ਨਹੀਂ ਹੁੰਦਾ, ਤੁਸੀਂ ਕਿਉਂ ਨਹੀਂ ਸਮਝਦੀਆਂ ਬੁੜੀਆਂ?
ਹੁੰਦਾ ਕਿਉਂ ਨਹੀਂ? ਸਾਰਾ ਕੁਛ ਹੁੰਦਾ, ਕਹਾਵਤ ਐਵੇਂ ਨਹੀਂ ਕਹੀ ਕਿਸੇ ਨੇ।
ਇਹ ਆਪਸ ਚ ਲੜ ਪਏ ਤਾਂ ਹੋਇਆਗਾ।
ਕੌਣ ਲੜ ਪਏ?
ਤੈਨੂੰ ਨਹੀਂ ਪਤਾ ਮਾਂ ਗੱਲ ਦਾ।
ਹਾਂ, ਮੈਨੂੰ ਤਾਂ ਆਪੇ ਪਤਾ ਨਹੀਂਗਾ।
ਹੋ ਗਿਆ ਹਵਾ ਕੇ ਦਵਾਈ ਦਿੱਤੀ ਆ ਡਾਕਟਰ ਨੇ, ਲੋਟ ਹੋ ਜਾਊਗਾ।
ਫਿਰ ਇਹਨਾਂ ਹਾਏ ਹਾਏ ਜੇ ਕਿਉਂ ਕਰੀ?
ਉਹ ਫਿਰ ਹੁਣ ਮੰਮੀ
ਤੂੰ ਨਾ ਪਰੇ ਹੋ ਜਾ, ਹੁਣ ਇੱਧਰ ਨਾ ਆ।
ਉਹ ਮਾਂ ਟਿਕ ਜਾ, ਟਿਕ ਜਾ।
ਕਲੇਸ਼ ਨਾ ਕਰੋ, ਕਲੇਸ਼ ਨਾ ਕਰੋ।
ਵੇ ਤੈਨੂੰ ਲੱਗਦਾ ਕਲੇਸ਼ ਨਾ ਕਰੋ, ਮੈਨੂੰ ਪਤਾ ਹੈਗਾ।
ਫਿਰ ਜਿਹੜਾ ਹੁਣ ਹੋ ਗਿਆ ਹਵਾ ਗਿਆ ਉਹ ਠੀਕ ਆ।
ਇਹ ਨਹੀਂ ਕੀਤਾ ਕਲੈਣੀ ਨੇ ਮੇਰਾ, ਇਹ ਨਹੀਂ ਕਰਾਇਆ
ਪਰ ਇੰਨਾ ਗੁੱਸਾ ਲੋਟ ਹੁੰਦਾ ਇਹ?
ਤੁਸੀਂ ਸਾਰੇ ਚੁੱਪ ਕਰੋ, ਮੈਂ ਮਾਫੀ ਮੰਗੀ ਤਾਂ ਜਾਂਦੀ ਆ ਵੀ ਮੈਨੂੰ ਮਾਫ ਕਰ ਦੇ, ਇਹ ਸਾਰਾ ਕੁਝ ਮੇਰੇ
ਕਲੇਸ਼ ਪਾ ਕੇ।
ਆਹ ਹੁਣ ਤੇਰੇ ਸਾਹਮਣੇ ਤੇ ਕਹੀ ਜਾਂਦਾ ਹੈਗਾ ਸਾਰਾ ਕੁਛ ਵੀ ਇਹਨੇ ਕਰਾਇਆ ਜਿੰਨਾ ਕੁਛ ਕਰਾਇਆ।
ਕਰਕੇ ਹੋਇਆ ਹੈ।
ਇਹਨੇ ਕਿਹੜਾ ਕੁਛ ਖਾ ਲਿਆ? ਇਹ ਤਾਂ ਊਂ ਇਹਨਾਂ ਦੇ ਆਪਸ ਚ ਲੜਾਈ ਸੀਗੀ।
ਤੈਨੂੰ ਕੀ ਪਤਾ ਵੀ ਖਾ ਲਿਆ ਕਿ ਨਾ?
ਤੁਸੀਂ ਚੁੱਪ ਕਰ ਜਾਓ, ਮੈਨੂੰ ਪਤਾ ਹੈ ਮੇਰੇ ਕਰਕੇ ਹੋਇਆ, ਮੈਂ ਮਾਫੀ ਮੰਗ ਰਹੀ ਹਾਂ, ਤੁਸੀਂ ਚੁੱਪ ਕਰੋਗੇ?
ਐਂ ਕਿਵੇਂ ਚੁੱਪ ਕਰ ਜਾਂਗੇ ਅਸੀਂ? ਕਿਵੇਂ ਖੜ ਜਾਂਗੇ ਚੁੱਪ ਕਰਕੇ?
ਮੈਂ ਆਪਦੀ ਫੋਕੀ ਟੋਰ ਬਣਾਉਣ ਦੇ ਚੱਕਰ 'ਚ ਆਪਦੇ ਆਪ ਨੂੰ ਗਵਾ ਬੈਠੀ।
ਬਸ ਬਸ ਯਾਰ, ਠੀਕ ਹੋ ਜਾਊਗਾ, ਦਵਾਈ ਤਾਂ ਦਵਾ।
ਤੂੰ ਦੇਖ ਲੈ ਕਿਵੇਂ ਧਾਂਦਲੇ ਲਾਉਂਦੀ ਹੈਗੀ।
ਸੱਚੀ ਫੋਕੀਆਂ ਟੋਰਾਂ 'ਚ ਕੁਝ ਨਹੀਂ ਰੱਖਿਆ ਹੈਗਾ। ਮੈਂ ਤੇਰੇ ਸਾਹਮਣੇ ਆਪਦੀ ਇੱਜ਼ਤ ਬਣਾਉਣ ਲਈ ਇਹਨੂੰ ਕਿਹਾ ਵਰਤ ਰੱਖਣ ਲਈ, ਤਾਂ ਇਹ ਸਾਰਾ ਕੁਝ ਹੋਇਆ।
ਫਿਰ ਤੂੰ ਧੱਕਾ ਕਿਉਂ ਕੀਤਾ? ਕਿਉਂ ਧੱਕਾ ਕੀਤਾ?
ਫਿਰ ਮੈਂ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦੇ ਹੁਣ, ਮੇਰੇ ਤੋਂ ਗਲਤੀ ਹੋ ਗਈ।
ਚੱਲ ਠੀਕ ਆ, ਹੁਣ ਕੋਈ ਗੱਲ ਨਹੀਂ। ਇਸ ਕਰ ਹੁਣ ਸੱਟਾਂ ਲੱਗੀਆਂ ਨੇ, ਉਹ ਗੱਲ ਦੁਖਣੀਆਂ ਤਾਂ ਹੈਗੀਆਂ ਹੁਣ ਉਹ।
ਕੋਈ ਨਾ, ਆਰਾਮ ਆ ਜਾਊਗਾ। ਇਹ ਤਾਂ ਐਂ ਸ਼ੁਕਰ ਮਨਾ ਵੀ ਥੋੜੀ ਸੱਟ ਲੱਗੀ ਹੈਗੀ, ਜ਼ਿਆਦਾ ਨਹੀਂ ਲੱਗੀ। ਹੁਣ ਦੂਜੀਆਂ ਸੱਟਾਂ ਦੇ।
ਜਾ ਖੜੀ ਹੋ ਜਾ, ਵਗ ਜਾ ਉੱਠ ਕੇ।
ਹਾਂਜੀ, ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਲਾਈਕ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਅੱਜ ਅਸੀਂ Karwachauth ਤੇ ਵੀਡੀਓ ਬਣਾਈ ਹੈ। ਜੇਕਰ ਤੁਹਾਨੂੰ ਪਸੰਦ ਆਈ ਹੈ ਤਾਂ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਦੇ ਵਿੱਚ ਦੱਸਿਓ ਕਿਸ ਦਾ ਸੀਨ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ। ਇਸੇ ਤਰ੍ਹਾਂ ਅਸੀਂ ਹੋਰ ਵੀ ਨਵੇਂ ਨਵੇਂ ਟੌਪਿਕ ਤੁਹਾਡੇ ਲਈ ਲਿਆਉਂਦੇ ਰਹਾਂਗੇ। ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।